ਅਸੀਂ ਵੀ ਮਾਂ ਹੀ ਆ, ਮਾਵਾਂ ਸਾਂਝੀਆਂ ਹੁੰਦੀਆਂ।
ਹਾਂ, ਤੂੰ ਵੀ ਮਾਂ ਹੀ ਆ ਮੇਰੀ।
ਹਾਂਜੀ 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 ਹਾਂਜੀ।
ਓ ਮੇਰੀ ਮਾਂ। ਤੇ ਮਾਂ, ਮੁੰਡਾ ਤੇਰਾ ਕਿੱਥੇ ਗਿਆ?
ਉਹ ਉਹ ਮਾਰ ਗਿਆ। ਉਹ ਮੁੰਡੇ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾ, ਮੁੰਡਾ ਤੇ ਮੁੰਡੀ ਫਿਰਦੇ ਨੇ।
ਅੱਛਾ, ਇੱਥੇ ਹੀ ਫਿਰਦੇ ਆ।
ਹਾਂਜੀ
ਸਾਨੂੰ ਐਂ ਲੱਗਿਆ ਵੀ ਜਲੰਧਰ ਸ਼ਹਿਰ ਸਾਡੀ ਮਾਂ ਸੜਕਾਂ ਤੇ ਰਹਿੰਦੀ ਆ ਵਿਚਾਰੀ, ਰਾਤ ਨੂੰ ਹੁਣ ਗਾਂਹ ਠੰਡ ਕਿੰਨੀ ਹੋ ਜਾਣੀ ਆ ਵੀ ਸੜਕਾਂ ਤੇ ਪੈਂਦੀ।
ਅੱਛਾ। ਹਾਂਜੀ ਹਾਂਜੀ।
ਅਸੀਂ ਚਾਹੁੰਦੇ ਸੀਗੇ
ਉਹ ਕੋਈ ਹਾਂਜੀ ਪਤਾ ਨਹੀਂ।
ਥੋੜੇ ਦਰਸ਼ੋ ਜਿਉਣਾ ਹਜੇ ਤੂੰ।
ਅੱਛਾ ਹੈ।
ਹਾਂ, ਤੂੰ ਬੇਟੀਆਂ ਕੋਲੇ ਕਿਉਂ ਨਹੀਂ ਜਾਂਦੀ? ਕਹਿੰਦੇ ਬੇਟੀਆਂ ਕੋਲੇ ਤਾਂ ਅਸੀਂ ਜਾ ਹੀ ਨਹੀਂ ਸਕਦੇ, ਅਸੀਂ ਬੇਟੀਆਂ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ। ਵੀ ਮੇਰੀ ਮਾਂ ਜਦੋਂ ਮੇਰੇ ਘਰੇ ਨਹੀਂ ਆ ਕੇ ਰਹੀ ਕਦੇ, ਮੈਂ ਆਪਦੀ ਧੀ ਦੇ ਘਰੇ ਜਾ ਕੇ ਕਿਵੇਂ ਬਹਿ ਜਾਵਾਂ? ਮੰਨ ਲਓ ਐਸੇ ਅਸੂਲਾਂ ਵਾਲੇ ਲੋਕ ਅੱਜ ਰੁਲਦੇ ਨੇ, ਐਸੇ ਚੰਗੀਆਂ ਰੂਹਾਂ ਜੈਸੀ ਮਾਤਾ ਦਰਸ਼ਨਾ ਕੌਰ ਆ, ਉਹ ਅੱਜ ਫੁੱਟਪਾਥਾਂ ਤੇ ਸੌਂਦੇ ਨੇ।
ਆਹ ਦੇਖੋ ਜੀ, ਉਹ ਬ੍ਰੇਕ ਮਾਰ ਲਾ, ਮਾਤਾ ਜੀ ਬੈਠੇ ਆ।
ਪੁੱਛ ਲਾ ਉਤਰ ਕੇ।
ਤੁਸੀਂ ਦੁਨੀਆ ਦੀ ਸੇਵਾ ਕਰਦੇ ਹੋ ਬਾਬਾ ਜੀ।
ਆਂਟੀ, ਕੁਝ ਖਾਧਾ ਹੈ?
ਹਾਂਜੀ।
ਖਾਧਾ ਕੁਛ?
ਫਿਰ ਕੀ ਗੱਲ?
ਇੱਕ ਮਿੰਟ ਜੀ, ਪੁੱਛ ਕੇ।
ਆਂਟੀ, ਤੁਹਾਡਾ ਘਰ ਬਾਰ ਹੈਗਾ?
ਖਾਇਆ ਕੁਛ? ਪੁੱਛ।
ਘਰ ਬਾਰ ਹੈਗਾ ਤੁਹਾਡਾ?
ਆਹੋ, ਕੀ ਹੈ?
ਤੁਸੀਂ ਜਾਂਦੇ ਨਹੀਂ, ਮਤਲਬ ਕਿ ਤੁਹਾਨੂੰ ਛੱਡ ਗਏ ਇੱਥੇ?
ਹੈਂ?
ਇੱਥੇ ਛੱਡ ਗਏ ਨੇ ਤੁਹਾਨੂੰ?
ਕੋਈ ਕਮਾਂਦਾ ਨਹੀਂ, ਮੁੰਡਾ ਮੇਰਾ ਟੁਰ ਗਿਆ ਦਾ।
ਹਾਂਜੀ।
ਦਾਲ
ਅੱਜ ਸਬਜ਼ੀ ਲੈਂਦੀ, ਸੁੱਕੀ ਸਬਜ਼ੀ ਨਾਲ ਤਿੰਨ ਦਿਨ।
ਕੋਈ ਕਹਿ ਨਹੀਂ ਦਾਲ ਚੱਲ ਕੋਈ ਨਹੀਂ, ਦੋ ਲੈ
ਹਾਂਜੀ ਹਾਂਜੀ।
ਮਾਤਾ ਜੀ, ਖਾ ਲਿਓ ਰੋਟੀ, ਠੀਕ ਹੈ?
ਠੀਕ ਹੈ, ਖਾ ਲਿਆ ਕੰਮ, ਕੋਈ ਹੋਰ ਦਿੱਕਤ?
ਹੈਂ? ਹਾਂਜੀ ਹਾਂਜੀ।
ਕੋਈ ਹੋਰ ਦਿੱਕਤ ਨਹੀਂ?
ਕੋਈ ਨਹੀਂ ਆਂਟੀ, ਆਪਾਂ ਤੁਹਾਡੀ ਸੇਵਾ ਕਰਵਾਵਾਂਗੇ।
ਹੈਂ?
ਮਨੁੱਖਤਾ ਮਨੁੱਖਤਾ ਵਾਲੇ ਸੇਵਾ ਵਾਲੇ ਹੈਗੇ ਆ ਨਾ, ਉਹਨਾਂ ਨੂੰ ਕਹਿ ਕੇ ਆਪਾਂ ਤੁਹਾਡੀ ਸੇਵਾ ਕਰਾਵਾਂਗੇ।
ਅਰੇ ਪਿੰਡਾਂ ਕੋਲ ਜਾਣਾ ਅੱਜ ਤਾਂ ਨਹੀਂ
ਤੇ ਫਿਰ ਤੁਸੀਂ ਇੱਥੇ ਕਿਉਂ ਰਹਿੰਦੇ ਹੋ?
ਥੋੜੀ ਜਿਹੀ ਅੱਗੇ ਉਹ ਤੇ ਕੀ ਖਾਈਏ?
ਹੈ? ਅੱਛਾ, ਘਰ ਤੁਹਾਡੇ ਕੋਈ ਹੈਗਾ? ਮੰਮੀ ਬ- ਬੱਚੇ ਹੈਗੇ ਨੇ?
ਆਹੋ ਹੈਗੇ ਘਰ, ਆਹੋ ਹੈਗੇ।
ਪੁੱਛਦੇ ਨੀ ਗੇ?
ਨਹੀਂ, ਰਾਸ਼ਨ ਲੈਣਾ ਨਹੀਂ, ਉਹ ਬੇਟੀਆਂ ਕੋਲ ਪੁੱਛੀਦਾ, ਸਾਡੇ ਚ ਨਹੀਂ ਰਿਵਾਜ।
ਨਹੀਂ ਆਂਟੀ, ਰਿਵਾਜ ਤਾਂ ਨਹੀਂ ਚਲੋ।
ਨਾ ਨਾ, ਗੁੱਸਾ ਨਾ ਕਰਿਓ, ਸਾਡੇ ਚ ਰਿਵਾਜ, ਸਾਡੀ ਮਾਂ ਨੇ ਅੱਜ ਤੱਕ ਸਾਡੇ ਘਰ ਇੱਕ ਰੋਟੀ ਨਹੀਂ ਖਾਧੀ। ਮੇਰੇ ਸਹੁਰੇ ਮੈਨੂੰ ਨਹੀਂ ਸੀ ਖਵਾਉਂਦੇ ਤੇ ਉਹਨਾਂ ਨੂੰ ਕਿੱਥੋਂ ਖਵਾਉਣੀ?
ਅੱਛਾ ਜੀ, ਠੀਕ।
ਸ਼ਾਇਦ ਸ਼ਰਾਬ ਸ਼ਰੂਬ ਪੀਂਦਾ ਸੀ, ਐਕਸੀਡੈਂਟ ਹੋਇਆ, ਮਰ ਗਿਆ।
ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸ਼ੁਕਰ।
ਮੈਂ ਕਿਹਾ ਮੈਂ ਆਪਦੀ ਮਾਂ ਨੂੰ ਮਿਲਿਆ ਵਾਂ, ਕਿੰਨਾ ਟਾਈਮ ਹੋ ਗਿਆ ਮਿਲੀ ਹੀ ਨਹੀਂ।
ਵਧੀਆ। ਅੱਛਾ ਅੱਛਾ, ਜਿਹੜਾ
ਹੁਣ ਤੂੰ ਆਉਂਦੀ ਨਹੀਂ ਉਧਰ, ਦੁਕਾਨ ਵਾਲੇ ਪਾਸੇ ਵੀ ਨਹੀਂ ਆਉਂਦੀ।
ਹਾਂਜੀ ਹਾਂਜੀ, ਨਹੀਂ ਜਾਂ ਗਰਮੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ।
ਹੋਰ ਮਾਂ ਠੀਕ ਹੋ?
ਹਾਂਜੀ, ਠੀਕ।
ਚਲੋ, ਮੈਂ ਕਿਹਾ ਮਾਂ ਨੂੰ ਮੈਂ ਥੋੜੀ ਸੇਵਾ ਕਰਿਆ ਵਾਂ।
ਗਰਮੀ ਬਹੁਤ ਜ਼ਿਆਦਾ ਹੈ।
ਲੈ ਮਾਂ, ਸੇਵਾ ਲੈ ਲਾ।
ਅੰਦਰ ਕਰੇ ਮਾਤਾ ਰਾਣੀ ਕਰੇ ਬੇਟੀ ਕਰੇ।
ਹੋਰ ਮਾਂ ਠੀਕ ਆ ਮਾਂ?
ਹਾਂਜੀ, ਠੀਕ ਆ। ਹੁਣ ਟੁਰਨ ਫਿਰਨ ਜੋਗੇ ਨਹੀਂ ਨਾ ਰਹੇ, ਨਹੀਂ ਟੁਰਨ ਹੁੰਦਾ।
ਕੋਈ ਨਾ ਮਾਂ, ਅਸੀਂ ਤਾਂ ਤੇਰੀਆਂ ਅਸੀਸਾਂ ਲੈਣੀਆਂ ਮਾਂ, ਤੇਰੀਆਂ ਦੁਆਵਾਂ ਲੈਣੀਆਂ ਮਾਂ।
ਹਾਂਜੀ। ਅੱਛਾ ਅੱਛਾ, ਅਸੀਂ ਕਹਿੰਦੇ ਦੁੱਧ ਪੁੱਤ ਦੇ ਦੇ waheguru, ਚੜ੍ਹਦੀ ਕਲਾ, ਠੀਕ ਹੈ ਨਾ?
ਬਸ ਬਸ ਬਸ।
ਬਹੁਤਾ ਬੱਚਾ ਕਾਰੋਬਾਰ ਵਧਾਵੇ।
ਮਾਂ, ਮੈਂ ਤੇਰਾ ਪੁੱਤ ਆ ਗੁਰਪ੍ਰੀਤ ਸਿੰਘ, ਮੇਰਾ ਨਾਂ ਹੈਗਾ ਗੁਰਪ੍ਰੀਤ ਸਿੰਘ।
ਹਾਂਜੀ। ਅੱਛਾ ਅੱਛਾ, Gurpreet ਸਿੰਘ।
ਹਾਂ ਮਾਂ, ਤੇਰਾ ਕੀ ਨਾਂ?
ਮੇਰੇ ਨਾਂ ਦਰਸ਼ਨ ਕੌਰ।
ਦਰਸ਼ਨ ਕੌਰ।
ਆਹੋ, ਦਰਸ਼ਨ ਕੌਰ।
ਮੇਰੀ ਮਾਂ ਦਾ ਨਾਮ ਵੀ ਦਰਸ਼ਨ ਹੀ ਆ, ਉਹਦਾ ਨਾਂ ਸੁਖਦਰਸ਼ਨ ਕੌਰ ਆ।
ਅੱਛਾ ਜੀ। ਮਾਂ ਹੀ ਆ, ਅਸੀਂ ਵੀ ਮਾਂ ਹੀ ਆ। ਹਾਂਜੀ, ਮਾਵਾਂ ਸਾਂਝੀਆਂ ਹੁੰਦੀਆਂ।
ਹਾਂ, ਤੂੰ ਵੀ ਮਾਂ ਹੀ ਆ ਮੇਰੀ।
ਹਾਂਜੀ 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 ਜੈ ਮਾਂ।
ਓ ਮੇਰੀ ਮਾਂ। ਮਾਂ ਦਰਸ਼ਨਾ, ਥੋੜਾ ਦਰਸ਼ਨਾ, ਤੂੰ ਕਿੰਨਾ ਪੜ੍ਹੀ ਆ?
ਹਾਂ ਹਾਂਜੀ। ਕੋਈ ਵੀ ਨਹੀਂ ਇੰਨਾ ਡਰ ਲੱਗ ਆਹ ਭਰਦੇ ਸੀ, ਅਸੀਂ ਡਰ ਜਾਂਦੇ ਖੱਤਿਆਂ 'ਚ, ਫੇਰ ਮੁੜ ਕੇ ਆ ਜਾਂਦੇ।
ਪੜ੍ਹੀ ਨਹੀਂ? ਮੇਰੀ ਬੇਬੇ ਦਸ ਪੜ੍ਹੀ ਹੋਈ ਸੀ। ਅੱਛਾ, ਸਕੂਲੇ ਗਈ ਨਹੀਂ?
ਆਹੋ, ਅਸੀਂ ਪੜ੍ਹੇ ਹੀ ਠੀਕ ਹੈ, ਝੂਠ ਝੂਠ ਨਹੀਂ ਨਾਲ ਜਾਣਾ।
ਪਹਿਲਾਂ ਸਕੂਲੇ ਜਾਂਦੇ ਹੁੰਦੇ ਸੀ?
ਜਾਂਦੇ ਫੇਰ ਤੁਰ ਕੇ ਆ ਜਾਂਦੇ, ਕੁੱਟਦੇ ਤਲੀਆਂ ਤੇ ਡੰਡੇ ਮਾਰ ਡੰਡੇ ਮਾਰਦੇ, ਹੁਣ ਨਹੀਂ ਮਾਰਦੇ, ਉਹ ਕਹਿੰਦੇ ਜੋ ਮਰਜ਼ੀ ਕਰੋ।
ਅੱਛਾ, ਡੰਡੇ ਮਾਰਦੇ ਸੀ ਮਾਸਟਰ। ਹਾਂ, ਉਦੋਂ ਕੁੱਟਦੇ ਹੁੰਦੇ ਸੀ ਮਾਸਟਰ।
ਮਧੂ ਸਖਤੀ ਸੀ ਸਾਡੇ ਬਾਰੇ, ਸਖਤੀ।
ਸਹੀ ਗੱਲ ਆ, ਉਦੋਂ ਬਹੁਤ ਅਸੀਂ ਵੀ ਡੰਡੇ ਬਹੁਤ ਖਾਦੇ ਆ ਮਾਂ।
ਹਾਂਜੀ ਹਾਂਜੀ ਹਾਂਜੀ।
ਅਸੀਂ ਤਾਂ ਨੀਲ ਪਾ ਆਂਦਾ ਸੀ ਮਾਸਟਰ ਮਾਰ ਕੇ ਡੰਡਾ ਠੰਡ 'ਚ।
ਆਹੋ, ਕਹਿੰਦੇ ਕੰਮ ਨਹੀਂ, ਪਾਣੀ ਪੀਣ ਗਰਮੀ ਬਹੁਤ ਹੈ।
ਸਹੀ, ਪਾਣੀ ਪੀ ਲਾ ਮਾਂ, ਪਾਣੀ ਪੀ ਲਾ। ਅੱਛਾ ਦਰਸ਼ਨਾ, ਤੁਹਾਡਾ ਨਾਂ ਸੁਖਦਰਸ਼ਨ ਦਰਸ਼ਨ ਕੌਰ ਆ? ਹੈ, ਬਹਿ ਜਾ ਮਾਂ, ਬੈਠ ਕੇ ਗੱਲਾਂ ਕਰਦੇ ਨਹੀਂ ਆਪਾਂ।
ਹਾਂਜੀ ਹਾਂਜੀ। ਬੈਠੀ ਮੈਂ ਚਾਹ ਲੈਣ ਚੱਲੀ ਉੱਥੇ।
ਚਾਹ ਮੰਗਾਓ ਕਾਕਾ, ਦੋ ਚਾਰ ਕਾ ਕੰਬਲਿਆ ਨਹੀਂ ਥੱਲੇ ਰੱਖਣ ਨੂੰ।
ਨਹੀਂ, ਉੱਥੇ ਆਪੇ ਲੈ ਲੈਣੇ, ਉਹ ਆਪੇ ਲੈ ਲੈਣੇ,
ਸੱਤੂ ਓਏ, ਥੱਲੇ ਰੱਖਣ ਨੂੰ ਕੰਬਲਿਆ ਤੇ। ਦੋ ਦਿਨ ਕੱਪ ਚਾਹ ਕਹਿ ਕੇ ਵਧੀਆ ਜੀ ਬੇਬੇ ਵਾਸਤੇ।
ਉੱਥੇ ਲੈ ਲੈਣੇ। ਹੁਣ ਦੁੱਧ ਚਾਹ, ਗਰਮੀ ਬੜੀ ਹੈ।
ਹੋਰ ਸੁਣਾ ਬੇਬੇ।
ਨਹੀਂ ਨਹੀਂ, ਹਾਂਜੀ ਠੀਕ ਹੈ ਜੀ। ਇਹ ਕੀ ਕਰਦੇ ਵੇ?
ਇਹ ਤਾਂ ਮੁੰਡੇ ਇਧਰੋਂ ਆਏ ਸੀ ਸਾਡੇ ਨਾਲ, ਇੱਕ ਮੁੰਡਾ ਸੀ ਨਾਲ ਦਾ, ਉਹਦਾ ਨਾਂ ਸੀਗਾ ਇਸ਼ਪ੍ਰੀਤ ਸਿੰਘ।
ਅੱਛਾ ਅੱਛਾ, ਗੁਆ
ਉਹਦੀ ਉਮਰ ਵੀਹ ਸਾਲ ਦੀ ਸੀ ਮਾਂ ਸਾਰੀ ਹੋਈ, ਵੀਹ ਸਾਲ ਦੀ।
ਕਿੰਨੀ? ਅੱਛਾ, ਆਏ ਓਏ।
ਉਹ ਮਰ ਗਿਆ ਮੁੰਡਾ ਬੇਬੇ। ਮਾਂ, ਤੁਸੀਂ ਕਿੰਨੇ ਭੈਣ ਭਰਾ ਸੀ?
ਅਸੀਂ ਪੰਜ ਭੈਣਾਂ, ਇੱਕ ਭਰਾ, ਦੋ ਭਰਾ ਸੀ, ਇੱਕ ਪੂਰਾ ਹੋ ਗਿਆ।
ਪੰਜ ਭੈਣਾਂ, ਦੋ ਭਰਾ ਸੀਗੇ, ਇੱਕ ਪੂਰਾ ਹੋ ਗਿਆ, ਤੇ ਭੈਣਾਂ ਪੰਜ ਸੀ।
ਹਾਂਜੀ, ਆ ਦੋ, ਉਹ ਇੱਕ ਚਲਾ ਗਿਆ, ਕੁਆਰਾ ਹੀ ਸੀ ਉਹ, ਆਹੋ, ਉਹ ਵੀ ਕੁਆਰਾ ਹੀ।
ਹੈ, ਤੇ ਪੰਜ ਭੈਣਾਂ ਤੇ ਤੋਂ ਵੱਡੀਆਂ ਸੀ ਕਿ ਛੋਟੀਆਂ ਸੀ?
ਇੱਕ ਮੇਰੇ ਤੋਂ ਵੱਡੀ ਹੈ, ਤਿੰਨ ਛੋਟੀਆਂ, ਦੂਜੇ ਨੰਬਰ ਮੈਂ।
ਅੱਛਾ, ਦੂਜੇ ਨੰਬਰ ਤੇ ਤੂੰ ਆ। ਤੇ ਉਹ ਵਿਆਹੀਆਂ ਹੋਈਆਂ?
ਅੱਜ ਸਾਰੇ ਵਿਆਹੇ ਹੋਏ, ਪਿਤਾ ਜੀ ਵੀ ਚਲੇ ਗਏ।
ਸਾਰੇ ਵਿਆਹੇ ਹੋਏ ਆ। ਤੇਰਾ ਵਿਆਹ ਮਾਂ ਕਿੱਥੇ ਹੋਇਆ ਸੀ?
ਮੇਰਾ ਇੱਧਰ ਹੀ ਹੈ ਬਟਾਲੇ।
ਬਟਾਲੇ ਬਾਬੇ ਨਾਨਕ ਦੇ ਸਹੁਰੀ ਵਿਆਹੀ ਆ।
ਆਹੋ ਆਹੋ ਆਹੋ। ਕੋਲ ਹੀ ਅਸੀਂ ਰਹਿੰਦੇ, ਮੈਂ ਜਿੱਥੇ ਕੰਧ ਸਾਹਿਬ ਹੈ ਨਾ, ਉੱਥੇ ਅਸੀਂ ਨਾਲ ਹੀ ਰਹਿੰਦੇ, ਘਮਿਆਰਾਂ ਦੇ ਮਹੱਲੇ।
ਹਾਂ, ਅੱਛਾ, ਕੰਧ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਹੀ।
ਘਮਿਆਰਾਂ ਦਾ ਮਹੱਲਾ ਦੇਖਿਆ? ਖਾਈਆਂ ਖਾਈਆਂ ਖਾਈਆਂ।
ਹਾਂ ਹਾਂ, ਸੁਣਿਆ ਤਾਂ ਹੈਗਾ, ਦੇਖਿਆ ਨਹੀਂ।
ਉਹ ਰਹਿੰਦੇ ਗੁਰਦਾਸਪੁਰ, ਉਹ ਰਹਿੰਦੇ।
ਅੱਛਾ, ਉੱਥੇ ਨਹੀਂ ਪ੍ਰੇਮ ਇੱਕ ਉੱਥੇ ਪ੍ਰੇਮ ਬਸਤੀ ਹੈ, ਪ੍ਰੇਮ ਨਗਰ ਖਣੀ ਪ੍ਰੇਮ ਬਸਤੀ ਵੀ ਉੱਥੇ।
ਆਹੋ, ਹੁਣ ਪੈ ਗਈਆਂ ਏ, ਪਹਿਲਾਂ ਤੇ ਖਾਈਆਂ ਹੁੰਦੀਆਂ।
ਹਾਂ, ਪਹਿਲਾਂ ਤਾਂ ਖਾਈਆਂ ਹੀ ਸੀ ਉੱਥੇ।
ਹਾਂ,
ਤੇ ਮਾਂ ਕਿੰਨੇ ਬੱਚੇ ਤੇਰੇ?
ਮੇਰੇ ਇੱਕ ਮੁੰਡਾ ਹੈ, ਦੋ ਕੁੜੀਆਂ।
ਇੱਕ ਮੁੰਡਾ। ਕੀ ਨਾਮ ਆ ਮੁੰਡੇ ਦਾ?
ਮੁੰਡੇ ਦੇ ਨਾਂ ਮੈਨੂੰ ਆਣਾ ਨਹੀਂ, ਹੱਥ ਰਖਾਇਆ, ਕੀ ਕਹਿੰਦੇ, ਡਕੋਏ ਬਾਬਾ ਬੁੱਢਾ ਸਾਹਿਬ ਦੇਖਾ?
ਅੱਛਾ, ਇਹ ਬਾਬਾ ਕਿਹੜਾ ਕਿਹੜਾ ਸ਼ਹਿਰ?
ਆ, ਉਹ ਨਾਂ ਰੱਖਦਾ ਹੈ ਉੱਥੇ ਬਾਬਾ ਬੁੱਢਾ ਸਾਹਿਬ ਦਾ।
ਹਾਂ, ਬਾਬਾ ਬੁੱਢਾ ਸਾਹਿਬ।
ਡਕੋਇਆ ਨਹੀਂ ਦੇਖਿਆ? ਤਕੀਆ ਤਕੀਏ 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 ਜਾਂਦੇ, ਰਣਜੀਤ ਹੈ ਉਹ ਤਾਂ ਗਈ ਨਾ ਪਾਏ, ਉਹਨਾਂ ਨੇ ਰੱਖਿਆ ਰਣਜੀਤ।
ਹਾਂ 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 ਹਾਂ। ਅੱਛਾ ਅੱਛਾ ਅੱਛਾ, ਰਣਜੀਤ। ਤੇ ਤੇਰਾ ਪਿੰਡ ਕਿਹੜਾ ਮਾਂ?
ਅਸੀਂ ਇੱਥੇ ਹੀ ਰਹਿੰਦੇ ਬਸਤੀਆਂ 'ਚ, ਇੱਥੇ ਹੀ ਕੰਮ ਕਰਦਾ ਕਰਾ ਸਾਡਾ ਕੋਈ।
ਕਿਹੜੀ ਬਸਤੀ 'ਚ ਮਾਂ?
ਇੱਧਰ ਰਹਿੰਦੇ ਦਾਨਸ਼ ਹੁੰਦਾ ਦੇਖੀ ਪੁਸਤਕ ਜ਼ਿਲ੍ਹਾ ਗਾਖਲਾ।
ਨਹੀਂ, ਆਪਣੇ ਬਟਾਲੇ ਕਿ ਬਟਾਲੇ ਕਹਿੰਦੇ ਤੁਸੀਂ ਕਿ ਜਲੰਧਰ?
ਨਹੀਂ ਨਹੀਂ, ਉਹ ਗੁਰਦਾਸਪੁਰ ਦਾ ਸੀ, ਅਸੀਂ ਬਟਾਲੇ ਸੀ।
ਇਹ ਤੁਸੀਂ ਬਟਾਲੇ ਸੀ।
ਜਦੋਂ ਵਿਆਹ ਉਹ ਇੱਥੇ ਹੀ ਕੰਮ ਕਰਦਾ ਸੀ।
ਤੇ ਮਾਂ ਜਲੰਧਰ ਕੀ ਹੈ ਤੁਹਾਡਾ?
ਜਿੱਦਾਂ ਜਿੱਦਾਂ ਭਈਏ ਕਰਦੇ ਇੱਥੇ ਅਸੀਂ ਕਿਰਾਇਆ ਕਰੂਇਆ ਤੇ ਰਹਿੰਦੇ।
ਜਲੰਧਰ ਜਲੰਧਰ ਕਿਰਾਏ ਤੇ ਰਹਿੰਦੇ ਜੀ।
ਆਹੋ ਬਈ ਸੌ ਰੁਪਏ ਕਿਰਾਏ ਤੇ ਰਹਿੰਦੇ, ਝੂਠ ਕਿਉਂ ਬੋਲਣਾ? ਕੋਈ ਗੱਡੀ ਤੇ ਕਦੀ ਕਿਤੇ ਪਲਾਟਾਂ 'ਚ ਕਿਰਾਏ 'ਚ ਅਸੀਂ ਏਦਾਂ ਹੀ ਧੱਕੇ ਖਾਂਦੇ।
ਤੇ ਮਾਂ ਮੁੰਡਾ ਤੇਰਾ ਕਿੱਥੇ ਗਿਆ?
ਹੁਣ ਉਹ ਉਹ ਮਰ ਗਿਆ। ਉਹ ਮੁੰਡੇ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਿਆ, ਮੁੰਡਾ ਤੇ ਮੁੰਡੀ ਫਿਰਦੇ ਨੇ।
ਅੱਛਾ, ਇੱਥੇ ਹੀ ਫਿਰਦੇ ਆ ਮੁੰਡੀ ਕੁੜੀਆਂ।
ਆ ਬੇਟੀਆਂ ਵਿਆਹੀਆਂ। ਉਹ ਲੜਦੇ ਵੀ ਹੈਗੇ ਨਾ ਜਿਹੜੇ ਆਪਣੀ ਮਰਜ਼ੀ ਨਾਲ ਕਰਾ, ਮਗਰੋਂ ਲੜਾਈ ਆਂਦੀ। ਸਤਿ ਸ੍ਰੀ ਅਕਾਲ ਜੀ।
ਤੇ ਮਾਂ ਤੇਰੇ ਘਰ ਘਰ ਵਾਲਾ ਤੇਰੇ?
ਅੱਜ ਕੀ ਹੋਇਆ? ਉਹ ਮਰ ਗਏ ਸੀ, ਐਕਸੀਡੈਂਟ ਹੋਇਆ ਸੀ, ਬੜਾ ਪੈਸਾ ਲਾਇਆ ਸੀ, ਜਗ੍ਹਾ ਵੀ ਲਈ ਸੀ।
ਓਹੋ,
ਝੂਠ ਕੇ ਬੋਲਣਾ?
ਕੀ ਨਾਂ ਸੀ ਬਾਪੂ ਦਾ?
ਲੁਧਿਆਣੇ ਗਏ।
ਬਾਪੂ ਦਾ ਕੀ ਨਾਂ ਸੀ?
ਬਲਵਿੰਦਰ।
ਬਲਵਿੰਦਰ ਸਿੰਘ।
ਹਾਂ,
ਕੀ ਕੰਮ ਕਰਦੇ ਸੀ?
ਇੱਥੇ ਆ ਦੱਸੀ ਕਦੇ ਚਾਹ ਬਣਾਉਂਦੇ ਸੀ, ਦਿਹਾੜੀ ਦੱਪਾ ਕਰਦੇ ਸੀ। ਉਹ ਇੱਥੇ ਰਹਿੰਦਾ ਸੀ ਜਲੰਧਰ ਹੀ, ਪਹਿਲਾਂ ਤੋਂ ਰਹਿੰਦਾ ਸੀ, ਵਿਆਹ ਉੱਥੇ ਹੋਇਆ ਸੀ।
ਹੂੰ। ਪਰ ਮਾਂ ਹੁਣ ਤੂੰ ਐ ਕਿੰਨੀ ਮਾੜੀ ਹਾਲਤ 'ਚ ਰਹਿੰਦੀ ਆ, ਕਿੰਨੇ ਕੱਪੜੇ ਗੰਦੇ ਹੋਏ ਪਏ ਆ।
ਹਾਂਜੀ, ਫਿਰ ਕੀ ਕਰੀਏ, ਪਾਣੀ ਪੀਣ ਨੂੰ ਨਹੀਂ ਮਿਲਦਾ ਮੰਦਿਰਾਂ 'ਚ, ਮੁਸ਼ਕਲ ਮਿਲਦਾ, ਠੀਕ ਹੈ ਨਾ?
ਤੇ ਮਾਂ ਇੱਥੇ ਮੰਦਿਰ ਦੇ ਬਾਹਰ ਹੀ ਰਹਿੰਦੀ ਆ ਬਸ?
ਹਾਂਜੀ, ਉਹ ਬਾਹਰ ਬੈਠੀ ਇੱਕ ਜਨਾਨੀ ਹੋਰ ਬੈਠੀ।
ਰੋਟੀ ਪਾਣੀ ਕੋਈ ਲੋਕ ਦੇ ਦਿੰਦੇ ਆ?
ਮੈਂ ਕਿਹਾ ਕੀ ਹੋ ਗਿਆ ਹੈਂ?
ਰੋਟੀ ਪਾਣੀ ਲੋਕ ਦੇ ਦਿੰਦੇ ਆ? ਹੈ
ਹਾਂਜੀ, ਲੋਕ ਦੇ ਜਾਂ ਮਾਤਾ ਰਾਣੀ ਦਿੰਦੀ, ਪਰਮਾਤਮਾ ਦਿੰਦਾ ਹੈ।
ਆ, ਪ੍ਰਮਾਤਮਾ ਦਿੰਦਾ।
ਪਰਮਾਤਮਾ ਇਹਨਾਂ ਨੂੰ ਲੋਕਾਂ ਨੂੰ ਕਹਿਣ ਦਾ
ਸੱਤੂ ਕਿੱਧਰ ਗਿਆ
ਇਹ ਕਰਦੇ ਕੀ ਵੇ ਹੈਂ?
ਭਾਜੀ, ਅੱਠ ਨੌ ਸਾਲਾਂ ਤੋਂ ਨਾ ਪਹਿਲਾਂ ਗੀਤਾ ਮੰਦਿਰ ਦੇ ਬਾਹਰ ਬੈਠਦੇ ਸੀਗੇ।
ਜੀ?
ਆਹੋ, ਉਹਨਾਂ ਨੂੰ
ਪੰਜ ਸਾਲ ਮੈਂ ਉਹਨਾਂ ਨੂੰ ਇਹਨਾਂ ਨੂੰ ਉੱਥੇ ਦੇਖਿਆ, ਮੈਂ ਦਸ ਸਾਲ ਹੋ ਗਏ ਇਹਨਾਂ ਨੂੰ ਦੇਖਦੇ।
ਆਹੋ, ਪਹਿਲਾਂ
ਅੱਛਾ ਜੀ,
ਇਹ ਗੀਤਾ ਮੰਦਿਰ ਗੀਤਾ ਮੰਦਿਰ ਦੇ ਬਾਹਰ ਬੈਠਦੇ ਸੀ, ਉੱਥੇ ਅਸੀਂ ਇਹਨਾਂ ਨੂੰ
ਉੱਧਰ ਵੀ ਜਾਂਦੇ, ਹਾਂਜੀ, ਉਹਨਾਂ ਨੂੰ ਪਤਾ।
ਖੁੱਲੇ ਪਏ।
ਸੇਵਾ ਪਾਣੀ ਦਿੰਦੇ ਸੀ।
ਤੇ ਕੀ ਕਰਨਾ ਹੈ?
ਹੁਣ ਪਿਛਲੇ ਚਾਰ ਸਾਲਾਂ ਤੋਂ ਇਸ ਮੰਦਿਰ ਦੇ ਬਾਹਰ ਬੈਠਦੇ।
ਚੈਨਲ ਕਰਦੇ ਵੇ
ਇਹ ਅੱਠ ਨੌ ਨੌ ਦਸ ਸਾਲਾਂ ਤੋਂ ਇਸ ਮੰਦਿਰਾਂ ਦੇ ਬਾਹਰ ਹੀ।
ਅੱਛਾ,
ਹਾਂ ਹਾਂ।
ਇੱਥੇ ਆਇਆ।
ਤੇ ਬਾਈ ਤੇ ਫਿਰ ਇਹਦੇ ਪਰਿਵਾਰ ਬਾਰੇ ਕੁਝ ਪਤਾ ਕਿ
ਕੋਈ ਨਹੀਂ ਨਹੀਂ ਨਾ ਜੀ ਨਾ। ਇਹ ਸ਼ੁਰੂ ਤੋਂ ਇਕੱਲੇ ਹੀ ਮੈਂ ਇਹਨਾਂ ਨੂੰ ਦੇਖਿਆ।
ਉਹ ਵਿਆਹੇ ਨੇ ਉਹ ਆਪ-
ਮਤਲਬ ਗੀਤਾ ਮੰਦਿਰ ਪੰਜ ਛੇ ਸਾਲ ਜੋ ਮੇਰੇ ਬੇਟੇ ਛੋਟੇ ਹੁੰਦੇ ਸੀ ਨਾ, ਤੇ ਉੱਥੇ ਉਹਨਾਂ ਨੇ ਬਾਹਰ ਬੈਠੇ ਰਹਿਣਾ, ਇਹਨਾਂ ਨੂੰ ਖਾਣ ਪੀਣ ਨੂੰ ਦੇ ਦੇਣਾ।
ਬਾਹਰ ਆ ਜਾਣ
ਹੁਣ ਪਿਛਲੇ ਚਾਰ ਕੁ ਸਾਲਾਂ ਤੋਂ ਅਸੀਂ ਇਹਨਾਂ ਨੂੰ ਮਹਾਲਕਸ਼ਮੀ ਮੰਦਿਰ ਦੇ ਬਾਹਰ ਦੇਖਦੇ ਪਏ ਹਾਂ। ਇਕੱਲੇ ਹੀ ਹੁੰਦੇ ਹਮੇਸ਼ਾ।
ਕਦੀ
ਕੱਲਿਆਂ ਨੇ?
ਹਾਂ ਹਾਂ ਹਾਂ।
ਨਹੀਂ। ਉਹਨਾਂ ਨੂੰ ਪਤਾ ਹੈ।
ਠੀਕ ਆ ਮਾਂ, ਇਕੱਲੇ ਹੀ ਰਹਿੰਦੇ ਹੋ ਹੈ? ਰਾਤ ਨੂੰ ਮਾਂ ਫਿਰ ਕਿੱਥੇ ਸੌ ਜਾਂਦੇ?
ਹਾਂਜੀ, ਉਹ
ਇੱਥੇ ਹੀ?
ਮੰਦਿਰ।
ਆਹੋ, ਰਾਤ ਨੂੰ।
ਇੱਥੇ ਮੰਦਿਰ ਦੇ ਬਾਹਰ ਹੀ ਸੌ ਜਾਂਦੇ ਹੋ ਮਾਂ?
ਹਾਂਜੀ ਹਾਂਜੀ ਹਾਂਜੀ।
ਹਾਂ ਲੈ ਮਾਂ, ਥੋੜੇ ਪੈਸੇ ਹੋਰ ਰੱਖ ਲੈ, ਲੈਣਾ ਲੈਣੇ ਆ?
ਦੇ ਦੋ, ਤੁਹਾਡੀ ਖੁਸ਼ੀ ਹੈ। ਖੁਸ਼ੀ ਨਾਲ ਕੋਈ ਦੇਵੇ, ਠੀਕ ਹੈ ਨਾ? ਮੰਗਣੀ ਥੋੜੀ ਜਿੰਨੇ ਦੇਣੇ ਦੇ ਦਿਓ। ਇੱਥੇ ਕਿਹੜੇ ਮਿਲਾ ਲਿਖਣੇ ਥੋੜ੍ਹੇ ਥੋੜ੍ਹੇ ਸਾਰਿਆਂ ਨੂੰ।
ਤੇਰੇ ਹੀ ਆ ਮਾਂ।
ਅੱਛਾ, ਉਹ ਉਹਦੇ ਪਰਮਾਤਮਾ ਦਾ, ਸਾਡਾ ਕੁਛ ਨਹੀਂ।
ਸਹੀ ਗੱਲ ਆ,
ਸਾਡੀ ਤਾਂ ਇਹ ਵੀ ਨਹੀਂ ਹੈਗੀ ਆ ਜਿਹੜਾ ਇਹ ਕਿਰਾਏ ਤੇ ਕਹਿੰਦੇ ਮਕਾਨ ਆਇਆ, ਇਹ ਆਪਣਾ ਨਹੀਂ ਹੈਗਾ, ਠੀਕ ਹੈ ਨੀ?
ਸਹੀ। waheguru waheguru.
ਕਹਿੰਦੇ ਕਿਰਾਏ ਤੇ ਮਕਾਨ ਆ, ਰੱਖ ਕਿਰਾਏ ਦੇ ਮਕਾਨ ਹੈ, ਕੀ ਪਤਾ ਕਿਹੜੀ ਘੜੀ ਅਗਲੇ ਖਾਲੀ ਕਰਾ ਲੈਂਦਾ, ਰੂਹ ਆਪਣੇ ਕੋਲ ਰੱਖ ਲੈਂਦਾ।
ਯਾਨੀ ਕਿ ਸਰੀਰ ਵੀ ਜਿਹੜਾ ਕਿਰਾਏ ਦਾ ਮਕਾਨ ਹੀ ਆ। ਹਾਂ, ਤੇ ਮਾਂ ਫਿਰ ਇਸ ਕਾ ਹਾਂ, ਇਕੱਠੇ ਹੀ ਆ ਮਾਂ।
ਤੁਸੀਂ ਵੀ ਇਹਨਾਂ ਨਾਲ ਹੀ ਹੋ, ਸਾਰੇ ਇਕੱਠੇ। ਅਰੇ ਕਰਦੇ ਕੀ ਵੇ? ਕੁਛ ਕਰਦੇ ਵੇ ਹੈ ਨਾ?
ਹਾਂ ਮਾਂ, ਅਸੀਂ ਤੈਨੂੰ ਮਿਲਣ ਆਏ ਸੀਗੇ।
ਅੱਛਾ ਜੀ, ਪਤਾ ਨਹੀਂ ਮੈਨੂੰ।
ਹਾਂ, ਸਾਨੂੰ ਐਂ ਲੱਗਿਆ ਵੀ ਜਲੰਧਰ ਸ਼ਹਿਰ ਸਾਡੀ ਮਾਂ ਸੜਕਾਂ ਤੇ ਰਹਿੰਦੀ ਆ ਵਿਚਾਰੀ, ਰਾਤ ਨੂੰ ਹੁਣ ਗਾਂਹ ਠੰਡ ਕਿੰਨੀ ਹੋ ਜਾਣੀ ਆ ਵੀ ਸੜਕਾਂ ਤੇ ਪੈਂਦੀ।
ਅੱਛਾ, ਹਾਂਜੀ ਹਾਂਜੀ।
ਅਸੀਂ ਚਾਹੁੰਦੇ ਸੀਗੇ।
ਉਹ ਕੋਈ ਨਹੀਂ, ਚੰਗਾ ਸਗੋਂ ਮਰੀਏ, ਮਰਨਾ ਤੇ ਮਰਨਾ।
ਨਹੀਂ ਮਾਂ, ਮਰਨਾ ਕਿਉਂ ਆ, ਹਜੇ ਤਾਂ ਜਿਉਣਾ ਮੇਰੀ ਮਾਂ ਦਰਸ਼ਨਾ ਨੇ।
ਆ ਉਹ ਤੇ ਜਿੰਨੀ ਲਿਖੀ ਹੋਣੀ ਹੈ, ਪਤਾ ਨਹੀਂ।
ਕੁੜੇ ਦਰਸ਼ੋ, ਜਿਉਣਾ ਹਜੇ ਤੂੰ।
ਅੱਛਾ ਹੈ।
ਹਾਂ ਦਾ ਕੁੜੇ ਦਰਸ਼ੋ, ਤੈਨੂੰ ਲੈਣ ਆਏ ਆ ਅਸੀਂ।
ਹਾਂਜੀ। ਅੱਛਾ।
ਲੈ ਫੜ ਚਾਹ ਪੀ। ਲਓ ਵੀਰ, ਤੁਸੀਂ ਵੀ ਲਓ। ਨਾਮ ਕੱਪ ਲੈ ਉਥੋਂ ਸਟੀਲ ਵਾਲਾ।
ਗਰਮੀ।
ਬੇਬੇ ਦੋ ਪਾਲਾ ਕੱਪ ਆ ਤਾਂ ਭੁਰਾ ਭੁਰਾ ਕੱਪੀਆਂ ਜੀ।
ਨਹੀਂ ਨਹੀਂ, ਬਸ ਬਹੁਤ ਹੈ, ਇੱਕ ਹੀ ਬਹੁਤ ਹੈ ਗਰਮੀ।
ਅੱਛਾ,
ਉਹਨਾਂ ਨੂੰ ਦੇਵੋ ਸਾਰਿਆਂ ਨੂੰ, ਬਹਿ ਜਾਓ।
ਆ ਪੀਣਗੇ ਪੀਣਗੇ। ਮਾਂ ਜਿਵੇਂ ਸਿਰ 'ਚ ਵੀ ਕਿਵੇਂ ਆ ਜਟਾਵਾਂ ਬਣੀਆਂ ਪਈਆਂ ਪਿੱਛੇ,
ਉਹ ਸਭ ਕੁਝ ਠੀਕ ਹੈ,
ਨਹਾਉਣਾ ਧੋਣਾ, ਲੀੜੇ ਕੱਪੜੇ ਪਾਉਣੇ, ਸੋਹਣੇ ਕੱਪੜੇ ਪਾ, ਬੰਗਾ ਬੁੰਗਾ ਪਾ ਕੇ ਮਾਤਾ ਰਾਣੀ ਦੀ ਥੋੜੀ ਜਿਹੀ ਥੋੜੀ
ਏਦਾਂ ਹੀ ਹੈ। ਉਹ ਬਸ ਕਰੋ, ਬਸ ਕਰੋ, ਬਹੁਤ ਉਹ ਬਹੁਤ ਹੈ ਗਰਮੀ ਇੰਨੀ ਆ।
ਬਸ ਬਸ ਹੋਰ ਨਾ ਪਾਈ, ਮੈਨੂੰ ਨਾ ਪਾਈ।
ਮੇਰੇ ਕੋਲ ਦੁਕਾਨ ਹੈ, ਇੰਨੀ ਗਰਮੀ ਆ, ਉਹਨਾਂ ਨੂੰ ਦੇਵੋ ਸਾਰਿਆਂ ਨੂੰ ਥੋੜੀ ਥੋੜੀ ਅੱਧੀ
ਆ ਕੱਪ ਲੈ ਚੱਕ ਲਾ ਦੂਜੇ। ਸਾਰੇ ਪੀਓ ਵੀ ਸਾਰੇ। ਬੇਬੇ ਵੱਲੀਓ ਚਾਹ ਵੱਜ
ਅੱਧੇ ਦੇ ਕਿੱਦਾਂ ਦਾ ਕੰਮ।
ਦਰਸ਼ੋ, ਬੇਬੇ ਵੱਲੀਓ ਚਾਹ ਵਾ। ਹੈਂ ਬੇਬੇ, ਜਿਹੜੇ ਤੇਰੇ ਭਰਾ ਉਹ ਕਿਹੜੇ ਸ਼ਹਿਰ ਰਹਿੰਦੇ ਆ?
ਹਾਂ, ਉਹ ਆਪਣੇ ਘਰ, ਮੇਰਾ ਇੱਕ ਭਰਾ ਹੈ ਸਾਰਾ, ਉੱਧਰ ਹੀ ਰਹਿੰਦੇ ਬਟਾਲੇ ਵਾਲੇ ਸਵਾ।
ਕਿਹੜੇ ਸ਼ਹਿਰ ਰਹਿੰਦਾ ਉਹ? ਬਟਾਲੇ ਹੀ ਆ। ਤੇਰੇ ਪੇਕੇ ਬਟਾਲੇ ਆ?
ਆਹੋ,
ਤੇਰੇ ਸਹੁਰੇ ਕਿੱਥੇ ਆ ਫਿਰ?
ਸਹੁਰੇ ਗੁਰਦਾਸਪੁਰ।
ਸਹੁਰੇ ਗੁਰਦਾਸ ਬਟਾਲਾ ਵੀ।
ਹਾਂ, ਉਹ ਇੱਥੇ ਕੰਮ ਕਰਦੇ ਜਿੱਦਾਂ ਵੀ ਇਹ ਨਹੀਂ ਆਏ, ਕਿਰਾਏ ਤੇ ਰਹਿੰਦੇ ਸੀ ਅਸੀਂ, ਵਿਆਹ ਤੇ ਉੱਧਰ ਹੀ ਹੋਏ।
ਅੱਛਾ ਅੱਛਾ। ਤੇ ਘਰ ਵਾਲਾ ਕੀ ਕੰਮ ਕਰਦਾ ਸੀ ਤੁਹਾਡੇ?
ਉਹ ਦਿਹਾੜੀ ਰਸਕਾ, ਉਹ ਚਿੜੀਆਂ ਸਿੱਕੇ ਬਣਾਉਂਦਾ, ਕਦੀ ਕੁਛ ਕਦੀ ਕੁਛ, ਤਾਂ ਅੱਜ ਇੱਥੇ ਆਇਆ ਸੀ।
ਡੈਥ, ਮੌਤ ਕਿਵੇਂ ਹੋ ਗਈ ਉਹਦੀ?
ਹੈਂ, ਐਕਸੀਡੈਂਟ ਹੋਇਆ ਸੀ।
ਮੌਤ ਕਿਵੇਂ ਹੋ ਗਈ? ਐਕਸੀਡੈਂਟ ਹੋ ਗਿਆ।
ਛੇ ਸਾਲ ਮੰਜੇ ਤੇ ਰਿਹਾ, ਪਤਾ ਨੀ ਕੀ ਹੈ। ਛੇ ਸਾਲ ਮੰਜੇ ਤੇ ਰਿਹਾ।
ਤੇ ਬੇਬੇ ਮੁੰਡਾ ਤੇਰਾ
ਮੁੰਡਾ ਕੰਮ ਕਰਦਾ ਸੀ ਇੱਧਰ ਜੋਤੀ ਚੌਕ ਸ਼ੋਰੂਮ ਦੇਖਿਆ, ਉੱਥੇ ਕੰਮ ਕਰਦਾ ਸੀ, ਕੰਮ ਕਰਦਾ ਸੀ ਉੱਥੇ ਇੱਧਰ ਜੋਤੀ ਚੌਕ।
ਕਿਹੜਾ ਸ਼ੋਰੂਮ? ਕਿਹੜੇ ਸ਼ੋਰੂਮ 'ਚ?
ਉਹਨਾਂ ਨੇ ਆਪਣੀ ਮਰਜ਼ੀ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ।
ਜੋਤੀ ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ।
ਉਹ ਕੁੜੀ ਕੁੜੀਆਂ ਆਉਂਦੀਆਂ ਸੀ ਉੱਥੇ, ਖਾਣਾ ਖੁਣਾ ਮਿਲਦਾ ਨਾ, ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ, ਉਹ ਆਪਣੀ ਮਰਜ਼ੀ, ਉਹ ਵੱਖਰੇ ਰਹਿੰਦੇ।
ਇਹ ਕਾਹਦਾ ਸ਼ੋਰੂਮ ਆ?
ਸਾਡੇ ਕੋਲ ਆਏ, ਆਪਾਂ ਕੱਢ ਦਿੱਤਾ ਸੀ।
ਜੋਤੀ ਸ਼ੋਰੂਮ ਕਿਹੜਾ ਜੀ? ਜੋਤੀ ਸ਼ੋਰੂਮ ਜੋਤੀ ਚੌਂਕ।
ਕੱਪੜੇ ਦਾ ਜੋਤੀ ਚੌਕ ਦੇ ਨਾਲ ਹੀ ਹੈ, ਰੋਟੀ ਵੀ ਬਣਦੀ ਹੈ, ਵੱਡਾ, ਸਭ ਤੋਂ ਵੱਡਾ, ਬੜੀ ਵਧੀਆ ਜਗ੍ਹਾ ਹੈ, ਉੱਥੇ ਕੰਮ ਕਰਦੇ।
ਅੱਛਾ, ਉੱਥੇ ਕੰਮ ਕਰਦਾ। ਕੀ ਨਾਮ ਆ ਮੁੰਡੇ ਦਾ ਤੇਰੇ ਦਾ?
ਉਹਨੇ ਵਿਆਹ ਉਹਨੇ ਵਿਆਹ ਕਰਾ ਲਿਆ, ਬਲਵਿੰਦਰ।
ਬਲਵਿੰਦਰ ਸਿੰਘ। ਠੀਕ ਆ ਮਾਂ।
ਨਹੀਂ, ਮੋਨਾ ਹੈ। ਕੋਈ ਨੀ।
ਹੋਰ ਮੈਂ ਬਿਸਕੁਟ ਵਗੈਰਾ ਖਾਣਾ ਕੋ ਮੰਗਾਈਏ?
ਨਾ ਨਾ, ਕੁਛ ਨਹੀਂ ਖਾਣਾ।
ਬਿਸਕੁਟ ਮੰਗਾ ਲੈਂਦੇ ਆ,
ਰੋਟੀ ਨਹੀਂ ਨਹੀਂ, ਰੋਟੀ ਖਾਧੀ, ਕੁਛ ਨਹੀਂ,
ਕੋਈ ਸਮੋਸਾ ਵਗੈਰਾ।
ਕੁਛ ਖਾਣਾ ਹੀ ਨਹੀਂ, ਦਿਲ ਨਹੀਂ ਕਰਦਾ, ਇੰਨੀ ਗਰਮੀ, ਰੋਟੀ ਵਾਧੂ ਪਈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਇੱਕ ਜਨਾਨੀ ਉੱਥੇ ਹੋ ਗਈ।
ਅਸੀਂ ਬੈਠੇ ਹਾਂ ਜੀ ਜਲੰਧਰ, ਜਲੰਧਰ ਸ਼ਹਿਰ ਦੇ ਵਿੱਚ। ਕਿੱਥੇ ਬੈਠੇ ਜੀ ਆਪਾਂ? ਜੇਲ੍ਹ ਚੌਂਕ ਆ, ਮਾਤਾ ਮਹਾਲక్ష్ਮੀ ਮਾਤਾ ਦਾ ਮੰਦਿਰ ਆ, ਉਹਦੇ ਬਿਲਕੁਲ ਬਾਹਰ ਬੈਠੇ ਆ।
ਆ ਜੇ
ਨਾਲ ਹੀ ਪਿੱਛੇ ਮਹਾਲక్ష్ਮੀ ਮਾਤਾ ਦਾ ਮੰਦਿਰ ਆ ਤੇ ਉੱਥੇ ਇੱਕ ਅੱਜ ਮਾਂ ਮਿਲੀ ਸਾਨੂੰ। ਮਾਂ ਦੇ ਹਾਲਾਤ ਆਪਣੇ ਆਪ 'ਚ ਬਿਆਨ ਕਰਦੇ ਆ ਵੀ ਮਾਂ ਕਿਹੜੇ ਹਾਲਾਤਾਂ 'ਚ। ਇਹ ਮਾਂ ਦਾ ਨਾਂ ਦਰਸ਼ਨਾ ਕੌਰ ਆ, ਪਤੀ ਦਾ ਨਾਂ ਬੇਬੇ, ਬਾਪੂ ਦਾ ਕੀ ਨਾਂ ਸੀ?
ਪਤਾ ਨੀ ਬਾਪੂ ਦੇ ਨਾਂ ਕੀ ਸੀ, ਮੈਨੂੰ ਚੇਤਾ ਪਤਾ ਨੀ ਕੀ ਉਹਨਾਂ ਦੇ ਨਾਂ।
ਘਰ ਵਾਲੇ ਦਾ ਤੁਹਾਡੇ ਦਾ? ਬਲਵਿੰਦਰ ਸਿੰਘ ਮਾਤਾ ਜੀ ਦੇ ਬੇਟੇ ਦਾ ਨਾਮ ਆ, ਤੇ ਘਰ ਵਾਲੇ ਦਾ ਘਰ ਵਾਲੇ ਦਾ ਨਾਮ ਵੀ ਹੁਣੀ ਬੇਬੇ ਨੇ ਦੱਸਿਆ ਸੀ ਜੀ।
ਨਹੀਂ, ਬਲਵਿੰਦਰ ਮੁੰਡਾ ਹੈ, ਪਰ ਪਤੀ ਦਾ ਮੈਨੂੰ ਚੇਤਾ ਭੁੱਲ ਗਿਆ, ਪਤਾ ਨੀ ਐਦਾਂ ਹੀ ਹੈ ਕੋਈ।
ਇਹ
ਨਹੀਂ, ਘਰ ਵਾਲੇ ਦੇ ਨਾਂ ਸਾਡੀ ਬਲਵਿੰਦਰ, ਗੁੱਡੇ ਦਾ ਗੁੱਡਾ ਗੁੱਡਾ ਕਹਿੰਦੇ ਸੀ ਨਾ ਮੁੰਡੇ ਨੂੰ, ਗੁੱਡੇ ਦੇ ਰਣਜੀਤ, ਗੁੱਡੇ ਦੇ ਰਣਜੀਤ ਤੇ ਘਰ ਵਾਲੇ ਦਾ ਨਾਂ ਬਲਵਿੰਦਰ।
ਅੱਛਾ ਰਣਜੀਤ, ਘਰ ਵਾਲੇ ਦਾ ਨਾਮ ਬਲਵਿੰਦਰ। ਤੇ ਮਾਤਾ ਚਾ ਪੰਜ ਭੈਣਾਂ ਸੀ, ਇੱਕ ਭਰਾ ਮਾਤਾ ਦਾ, ਇੱਕ ਭਰਾ ਹੋਰ ਸੀ ਉਹ ਮਰ ਗਿਆ, ਦੋ ਭਰਾ ਤੇ ਪੰਜ ਭੈਣਾਂ ਸੀ।
ਪਤਾ ਨੀ ਕੀ ਕਰਨਾ ਉਹ
ਪਰ ਅੱਜ ਇਹ ਮਾਂ ਕੱਖੋਂ ਹੌਲੀ ਹੋਈ ਬੈਠੀ ਆ। ਇੱਥੇ ਸੱਤ ਅੱਠ ਸਾਲ ਹੋ ਗਏ ਮੰਦਿਰ ਦੇ ਬਾਹਰ ਰਹਿੰਦੀ ਹੈ।
ਉਹਨਾਂ ਦੇ
ਪਹਿਲਾਂ ਗੀਤਾ ਮਾਤਾ ਮੰਦਿਰ ਦੇ ਬਾਹਰ ਸੀਗੇ ਤੇ ਹੁਣ ਮਹਾਲక్ష్ਮੀ ਮੰਦਿਰ ਦੇ ਬਾਹਰ।
ਤੇ ਸਾਡੀ ਕਿਹੜੀ ਥਾਂ ਬਾਹਰ ਹੀ ਰਹਿੰਦੇ, ਮਕਾਨ ਤੇ ਹੈ,
ਮਾਂ ਕਹਿੰਦੀ ਮੈਂ ਰਾਤ ਨੂੰ ਗੁਰਦੁਆਰੇ ਜਾ ਕੇ ਪੈ ਜਾਂਦੀ ਆ।
ਕਿਰਾਇਆ ਤੇ ਰਹਿੰਦੇ ਸੀ, ਉਹ ਮਰ ਗਏ ਫਿਰ ਕੀ ਕਰ ਖੱਜਲ ਹੋ, ਸੌ ਰੁਪਏ ਕਿਰਾਏ ਤੇ ਰਹਿੰਦੀ, ਦੋ ਸੌ ਚਾਰ ਸੌ।
ਪਹਿਲਾਂ ਕਿਰਾਏ ਤੇ ਰਹਿੰਦੇ ਸੀਗੇ, ਘਰ ਵਾਲਾ ਮਰ ਗਿਆ, ਮੁੜ ਕੇ ਕਿਰਾਏ ਤੇ ਰਹਿਣ ਜੋਗੀ ਵੀ ਨਹੀਂ ਰਹੀ ਵਿਚਾਰੀ।
ਕਿਤੇ ਕੋਈ ਸਮਾਨ ਰੱਖ ਲਿਆ, ਕਿਤੇ ਕੋਈ ਸਮਾਨ ਰੱਖ ਰੱਖ ਲਿਆ ਕਿਸੇ ਨੇ। ਇੱਕ ਨੇ ਪੱਖਾ ਰੱਖ ਲਿਆ ਸੀ, ਸੱਤ ਸੌ ਪੱਖਾ, ਤਿੰਨ ਸੌ ਰੁਪਈਆ ਸੀ, ਸਾਢੇ ਤਿੰਨ ਸੌ ਰੁਪਈਆ।
ਅੱਛਾ, ਲੋਕਾਂ ਨੇ ਦੱਬ ਲਿਆ, ਐਂ ਦੱਬ ਲਿਆ,
ਇੱਥੇ ਹੀ ਰਹਿੰਦੇ ਨਹਿਰ ਵੱਲ ਲੋਰੀਏ ਲੋਰੀਏ, ਜਾਣਦੇ ਹੋਣੇ ਭਾਵੇਂ ਤੁਸੀਂ ਉਹਨਾਂ ਦਾ ਪਤਾ ਜੀ, ਉਹਨਾਂ ਦਾ ਤਾਰੇ ਹੋਰੀ ਮਨਜੀਤ ਜੀਤ ਉਹ ਬੜੀ ਦੇਰ ਦਾ ਦੱਬਿਆ, ਕੀ ਕਰਨਾ ਸੀ ਪੱਖਾ।
ਉਹਨਾਂ ਨੇ ਦੱਬ ਲਿਆ ਸਮਾਨ। ਹਾਂ ਹਾਂ, ਆਪਾਂ ਕਰੀਏ ਗੱਲ ਉਹਨਾਂ ਨਾਲ, ਚੱਲੀਏ ਆਪਾਂ।
ਬੜੇ ਪੱਕੇ, ਬੜੇ ਪੱਖੇ ਜੀਵ ਰਹਿ ਗਏ ਤੇ ਬੜੇ ਪੱਖੇ, ਪੱਖੇ ਦੇ ਬਗੈਰ ਹੀ ਚੰਗੇ।
ਬੜੇ ਪੱਖੇ,
ਅਸੀਂ ਕੱਚੇ ਕੂਲੇ ਨਹੀਂ ਹੈਗੇ, ਸਮਝ ਲੱਗੀ?
ਬੜੇ ਵੱਡੇ ਦਿਲ ਵਾਲੀ ਆ ਬੇਬੇ।
ਕਹਿੰਦੇ ਸੀ ਅਸੀਂ ਤੇ ਬੰਦਾ ਨਹੀਂ ਉਹ ਦੇਣ ਵਾਲਾ ਜਿਸਨੇ ਇਹ ਦਿਆ।
ਕਹਿੰਦੀ ਇਹ ਸਰੀਰ ਆ ਨਾ, ਕਹਿੰਦੀ ਇਹ ਕਿਰਾਏ ਦਾ ਮਕਾਨ ਆ, ਕਹਿੰਦੀ ਪਤਾ ਨਹੀਂ ਕਦੋਂ ਖਾਲੀ ਕਰਾ ਲੈਣਾ ਉਹਨੇ।
ਹਾਂ, ਤੇ ਹੋਰ ਅਸੀਂ ਆਪਣਾ ਲੈ ਕੇ ਆਏ, ਰੋਜ਼ ਦੋ ਦੋ ਕਿਰਿਆ ਹੁੰਦੀਆਂ, ਰੋਜ਼ ਕਿਰਿਆ। ਅਸੀਂ ਵੀ ਜਾਣਾ। ਉਹ ਬੁੱਢੇ, ਉਹ ਬੁੱਢੇ ਨਹੀਂ ਸੀ ਜੰਮੇ ਸੀ, ਉਹ ਬੱਚੇ ਹੀ ਜੰਮੇ ਸੀ।
ਬੱਚੇ ਹੀ ਜੰਮੇ ਦੀ ਮਾਂ, ਸਹੀ ਗੱਲ ਆ ਮਾਂ।
ਮੈਂ ਸਭ ਕੁਝ ਸੁਣਾ ਸੁਣਾਇਆ, ਮੈਂ ਛੋਟੀ ਨੇ ਸੁਣਾ। ਉਹ ਜਿੱਥੇ ਲਿਖੇ ਹੋਣੇ ਉੱਥੇ ਕਰਮ ਹੁੰਦੇ ਨਾ, ਵਿਆਹ ਸ਼ਰਾਬੀਆਂ ਨਾਲ ਹੋ ਗਿਆ, ਇਹ ਹਿਸਾਬ ਹੈ।
ਤੇ ਮਾਂ ਸਾਡੀ ਬੜੀਆਂ ਸਿਆਣੀਆਂ ਗੱਲਾਂ ਕਰਦੀ ਆ, ਬੜੀ ਸਿਆਣੀ ਗੁਣੀ ਗਿਆਨੀ ਮਾਂ ਮਾ ਸਾਡੀ ਇਹ।
ਉਹ ਕੀ ਲੈ ਸੋ ਜਾਂਦੀ ਆ ਵੈਸੇ। ਨਾ ਕੁਛ ਲੈ ਕੇ ਆਇਆ, ਨਾ ਕੁਛ ਲੈ ਕੇ ਆਇਆ, ਸੁੱਖ ਲੈਣ ਆਇਆ, ਰੱਬ ਨੂੰ ਯਾਦ, ਨਾ ਰੱਬ ਨੂੰ ਯਾਦ ਕੀਤਾ, ਨਾ ਸੁੱਖ ਲਿਆ, ਸਭ ਕੁਛ।
ਪਰ ਗੱਲ ਕਰਮਾਂ ਦੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਮਾਂ ਦੀ ਸੇਵਾ ਸਾਡੇ ਕਰਮਾਂ 'ਚ ਲਿਖੀ ਹੋਵੇ, ਅਸੀਂ ਅੱਜ ਲਿਜਾ ਸਕੀਏ।
ਹੁਣ ਕੀ ਹੋਣਾ, ਹੁਣ ਤਿਆਰੀਆਂ, ਹੁਣ ਤਿਆਰੀਆਂ, ਪਤਾ ਨੀ ਕੀ ਕਰਨਾ।
ਤੁਸੀਂ ਵੀ ਅਰਦਾਸ ਕਰਿਓ ਮਾਤਾ ਦਰਸ਼ਨ ਕੌਰ ਵਾਸਤੇ, ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ।
ਰਸਨਾ ਕਰੇ ਰਸੂ ਕੋਈ ਦੱਸਣਾ।
ਪਤਾ ਨਹੀਂ ਬੰਦਾ ਅੱਜ ਦਾ ਮੈਂ ਮੈਂ ਕਰਦਾ ਤੁਰਿਆ ਫਿਰਦਾ, ਮੇਰੀ ਮੇਰੀ ਕਰਦਾ ਤੁਰਿਆ ਫਿਰਦਾ। ਅੱਜ ਅਸੀਂ ਜਲੰਧਰ ਆਏ ਸੀ, ਸਾਡੀ ਟੀਮ ਦੇ ਮੈਂਬਰ ਇਸ਼ਪ੍ਰੀਤ ਸਿੰਘ ਕਾਲੜਾ, ਉਹ ਵੀਰ ਚੜ੍ਹਾਈ ਕਰ ਗਿਆ। ਉਹਦੀ ਥੋੜ੍ਹੀ ਜਿਹੀ ਸਮੱਸਿਆ ਆਈ, ਬੁਖਾਰ ਚੜ੍ਹਿਆ, ਤਿੰਨ ਦਿਨਾਂ ਬਾਅਦ ਡਾਕਟਰ ਕਹਿੰਦੇ ਲੀਵਰ ਫੇਲ ਹੋ ਗਿਆ। ਡੀ ਐਮ ਸੀ ਹਸਪੀਟਲ 'ਚ ਬੱਚੇ ਦੀ ਡੈਥ ਹੋ ਗਈ। ਵੀਹ ਸਾਲ ਦਾ ਗੱਭਰੂ ਸੀ। ਤੇ ਦੂਜੇ ਪਾਸੇ ਅੱਜ ਇੱਕ ਪਾਸੇ ਇਸ ਮਾਂ ਨੂੰ ਮਿਲੇ ਆ, ਮਾਂ ਦੀ ਸੱਤਰ ਸਾਲ ਦੀ ਉਮਰ ਆ ਲਗਭਗ, ਦਸ ਸਾਲਾਂ ਤੋਂ ਸੜਕਾਂ ਤੇ ਰਹਿਣ ਲਈ ਮਜਬੂਰ ਆ। ਇਹ ਸਭ ਕਰਮ, ਆਪੋ ਆਪਣੇ ਕਰਮ, ਅਸੀਂ ਆਪਣੀਆਂ ਆਪਣੀਆਂ ਮੁਕੱਦਰ ਦੀਆਂ ਇਹ ਲਕੀਰਾਂ ਲਿਖਾ ਕੇ ਲੈ ਕੇ ਆਏ ਆ।
ਅੱਠ ਨੌ ਸਾਲ
ਜਿੱਦਾਂ ਜਿੱਦਾਂ, ਜਿਵੇਂ ਜਿਵੇਂ, ਜਿੱਥੇ ਜਿੱਥੇ, ਉਸੇ ਤਰ੍ਹਾਂ ਹੋਈ ਜਾਣਾ ਸਭ। ਕੋਈ ਬਦਲ ਨਹੀਂ ਸਕਦਾ, ਕੋਈ ਕਿਸੇ ਦੇ ਕਰਮਾਂ ਦਾ ਖੋਹ ਨਹੀਂ ਸਕਦਾ, ਕੋਈ ਕਿਸੇ ਦੇ ਕਰਮਾਂ ਨੂੰ ਧੋ ਨਹੀਂ ਸਕਦਾ। ਉਹਦੀ ਇਜਾਜ਼ਤ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਅੱਜ ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗੇ ਸਮਝਦੇ ਹਾਂ ਵੀ ਜਿਹੜੀ ਗੁਰੂ ਸਾਹਿਬ ਨੇ ਸਾਡੀ ਇਹ ਡਿਊਟੀ ਲਾਈ ਆ। ਨਹੀਂ ਅਸੀਂ ਤਾਂ ਕਲਯੁਗੀ ਪਾਪੀ ਸੀ, ਅਸੀਂ ਤਾਂ ਚੋਰ ਉਚੱਕੇ ਸੀ, ਪਰਮਾਤਮਾ ਨੇ ਸਾਨੂੰ, ਉਸ ਅਕਾਲ ਪੁਰਖ ਨੇ ਸਾਨੂੰ ਸੇਵਾ ਬਖਸ਼ਤੀ। ਅਸੀਂ ਤਾਂ ਉਹ ਢਾਬਾ ਵੀ ਦੱਬਣ ਦੀ ਨੀਅਤ ਨਾਲ ਗਏ ਸੀ, ਗੁਰੂ ਸਾਹਿਬ ਨੇ ਆਪਦੀ ਵੀ ਦਾਨ ਕਰਾਤੀ ਸੱਚੇ ਪਾਤਸ਼ਾਹ ਨੇ। ਇਹ ਉਹਦੇ ਰੰਗ ਆ ਸਭ। ਪਰ ਅੱਗੋਂ ਸੱਚੇ ਪਾਤਸ਼ਾਹ ਕਿਰਪਾ ਕਰਨ ਅਸੀਂ ਇਹਨਾਂ ਮਾਵਾਂ ਦੇ ਪੁੱਤ ਬਣ ਸਕੀਏ। ਇਸ ਤਰ੍ਹਾਂ ਰੁਲਦੀਆਂ ਹੋਈਆਂ ਸਾਡੀਆਂ ਮਾਵਾਂ ਨੂੰ ਦੇਖ ਕੇ ਦੁੱਖ ਵੀ ਬੜਾ ਹੁੰਦਾ ਵੀ ਅੱਜ ਦਾ ਸਮਾਜ ਕਿੰਨਾ ਪੱਥਰ ਦਿਲ ਹੋਈ ਜਾਂਦਾ। ਇਸ ਮਾਂ ਦੇ ਕਿੰਨੇ ਭਾਣਜੇ ਭਾਣਜੀਆਂ ਹੋਣਗੇ ਜਿਹੜੇ ਮਾਸੀ ਮਾਸੀ ਕਹਿੰਦੇ ਸੀ ਇਹਨੂੰ ਪਹਿਲਾਂ। ਇਸ ਮਾਂ ਦੇ ਭਤੀਜੇ ਭਤੀਜੀਆਂ ਵੀ ਇਸੇ ਸ਼ਹਿਰ 'ਚ ਹੀ ਰਹਿੰਦੇ ਆ ਜਿਹੜੇ ਭੂਆ ਭੂਆ ਕਰਦੇ ਸੀ। ਬਾਕੀ ਦਰਾਣੀ ਜਠਾਣੇ ਚਾਚ ਇਹਨਾਂ ਦੇ ਕਿੰਨੇ ਹੋਣਗੇ, ਚਾਚੀ ਤਾਈ ਕਹਿਣ ਵਾਲੇ ਕਿੰਨੇ ਹੋਣਗੇ। ਪਰ ਅੱਜ ਇਸ ਮਾਂ ਨੂੰ ਕੋਈ ਆਪਣਾ ਕਹਿਣ ਵਾਲਾ ਕੋਈ ਨਹੀਂ ਮਿਲ ਰਿਹਾ। ਮਾਂ ਦਾ ਪੁੱਤ ਵੀ ਇਸੇ ਸ਼ਹਿਰ 'ਚ ਹੀ ਰਹਿੰਦਾ, ਕਹਿੰਦੇ ਉਹਨੇ ਵਿਆਹ ਕਰਾ ਲਿਆ, ਬਸ ਮੁੱਖ ਘੁਮਾ ਲਿਆ।
ਸਾਰੇ ਪਿੱਛੇ ਸੀ। ਨਹੀਂ ਲੜਦੇ ਸੀ। ਅਬਰ ਉੱਧਰ ਪਏ ਗਿਆ, ਉਹ ਲੜਦੇ ਸੀ ਆਪ ਵਿੱਚ, ਉਹ ਵੱਖਰਾ ਗਿਆ, ਵੱਖਰੀ ਗਈ, ਪਤਾ ਨਹੀਂ ਕਿੱਥੇ ਕਿੱਥੇ।
ਮਾਂ ਕਹਿੰਦੀ ਮਿਲਿਆ ਹੁਣ ਤਾਂ ਬੁਲਾਉਂਦਾ ਵੀ ਨਹੀਂ।
ਜਦੋਂ ਦਾ ਵਿਆਹ ਕਰਾਇਆ ਉਹਦਾ ਦੇਖਦਾ ਵੀ ਨਹੀਂ। ਇਹ ਅੱਜ ਦੇ ਇਨਸਾਨ ਦੀ ਫਿਤਰਤ ਹੀ ਇਦਾਂ ਦੀ ਹੋਈ ਜਾਂਦੀ ਹੈ। ਕੋਈ ਮੀਰੇ ਮਰੇ, ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅੱਜ ਦਾ ਇਨਸਾਨ ਸੈਲਫਿਸ਼ ਹੁੰਦਾ ਜਾ ਰਿਹਾ। ਪਰ ਸਾਡੇ ਪਤਾ ਨਹੀਂ ਕਿਹੜੇ ਕੋਈ ਚੰਗੇ ਕਰਮ ਸੀ ਜਿਹੜੀ ਗੁਰੂ ਸਾਹਿਬ ਨੇ ਇਸ ਤਰ੍ਹਾਂ ਦੀ ਸਾਨੂੰ ਸੇਵਾ ਬਖਸ਼ੀ ਆ। ਸਾਡੇ ਜਲੰਧਰ ਤੋਂ ਟੀਮ ਦੇ ਮੈਂਬਰ ਖੜੇ ਨੇ, ਦਮਨ ਵੀਰੇ ਹੁਣੀ ਸਾਰੇ। ਇਹਨਾਂ ਸਾਰੇ ਵੀਰਾਂ ਭਰਾਵਾਂ ਦੀ ਸਪੋਰਟ ਨਾਲ, ਸੰਗਤ ਦੇ ਸਹਿਯੋਗ ਨਾਲ ਅੱਜ supneya da ghar ਵਿੱਚ ਕਰੀਬ ਅਸੀਂ ਇੱਕ ਹਜ਼ਾਰ ਮੈਂਬਰ ਰਹਿੰਦੇ ਆ। ਬਸ ਅਰਦਾਸ ਕਰਿਓ ਅਸੀਂ ਇਸ ਆਪਣੀ ਮਾਂ ਦੀ ਸੇਵਾ ਕਰ ਸਕੀਏ, ਸੰਭਾਲ ਕਰ ਸਕੀਏ, ਇਹਨੂੰ ਬਣਦਾ ਮਾਣ ਸਤਿਕਾਰ ਦੇ ਸਕੀਏ। ਸੱਚੇ ਪਾਤਸ਼ਾਹ waheguru ਜੀ ਸਰਬੱਤ ਦਾ ਭਲਾ ਕਰਨ। ਜਿਹੜਾ ਇੰਨੀ ਗਰਮੀ ਨਿਕਲ ਕੇ ਗਈ ਆ, ਹੁਣ ਆਹ ਇੰਨਾ ਮੀਂਹ ਆਇਆ ਕਿ ਮਾਂ ਸੜਕਾਂ ਤੇ ਰਹੀ ਆ। ਗਾਂਹ ਠੰਡ ਆ ਰਹੀ ਆ, ਜਨਵਰੀ ਫਰਵਰੀ, ਪਤਾ ਨਹੀਂ ਕਿੰਨੀਆਂ ਸਰਦੀਆਂ ਤੇ ਕਿੰਨੀਆਂ ਗਰਮੀਆਂ ਮਾਤਾ ਦਰਸ਼ਨ ਕੌਰ ਨੇ ਸੜਕਾਂ ਤੇ ਕੱਢਤੀਆਂ।
ਹਾਂਜੀ ਹਾਂਜੀ
ਪਰ ਇਸ ਆਹ ਵਾਲੀ ਜਿਹੜੀ ਹੁਣ ਮੂਹਰੇ ਠੰਡ ਆ ਰਹੀ ਆ, ਇਹ ਵਾਲੀ ਸਰਦੀ ਮਾਂ ਬੈੱਡਾਂ ਤੇ, ਮੰਜਿਆਂ ਬਿਸਤਰਿਆਂ 'ਚ, ਗਦੈਲਿਆਂ 'ਚ, ਰਜਾਈਆਂ ਦੇ ਵਿੱਚ ਬਤੀਤ ਕਰੇ। ਅਰਦਾਸ ਕਰਿਓ। ਤੇ ਜੇ ਤੇਰੇ ਮੁੰਡੇ ਨੂੰ ਸੱਦਣਾ ਹੋਵੇ, ਲੱਭ ਜੂ ਉਹ?
ਲੈ ਲੈ। ਕੀ ਪਤਾ ਉਹ ਆ- ਆ- ਆਵੇ ਨਾ ਆਵੇ। ਹੁਣ ਲੋਕਾਂ ਨੇ ਵਿਆਹ ਕੇ ਕਿਰਾਏ ਤੇ ਕੱਢੇ ਨੇ, ਵੱਖਰੇ ਕੀਤੇ ਨੇ, ਤੇ ਜਗ੍ਹਾ ਥੋੜੀ ਦਿੰਦੇ ਨੇ। ਆਪੇ ਰਹਿੰਦੇ ਨਾ ਮਾਂ ਪਿਓ, ਬੁੱਢੀ ਬੁੱਢਾ ਉੱਥੇ ਰਹਿੰਦੇ।
ਹੂੰ ਕਿੱਥੇ?
ਸਾਡੀ ਤੇ ਹੈ ਕੋਈ ਵੀ ਹੈ, ਮੇਰੇ ਪੰਜ ਪੁੱਤਰ ਹੈ, ਮੈਂ ਵਿਆਹ ਕੀਤਾ। ਜੇ ਮੁੰਡਾ ਮੁੰਡਾ ਚੰਗਾ ਹੈਗਾ ਤਾਂ ਹੀ ਕੋਲ ਰੱਖਾਂਗੀ। ਸਾਡੇ ਸੱਸ ਸਹੁਰਾ ਨੇ ਨਹੀਂ ਸਾਨੂੰ ਕੱਢਿਆ, ਸਾਡੇ ਸੱਸ ਸਹੁਰੇ ਨੇ ਸਾਨੂੰ ਕੁਛ ਦਿਆ ਨਹੀਂ, ਕੁਛ ਨਹੀਂ ਦਿਆ। ਸਮਝ ਨਹੀਂ ਲੱਗੀ ਗੱਲ ਦੀ।
ਕੋਈ ਨਹੀਂ ਦਿੱਤਾ ਉਹਨੇ?
ਨੇ ਉਹਨਾਂ ਕੁਛ ਵੀ ਨਹੀਂ ਦਿੱਤਾ, ਸਗੋਂ ਸਾਡਾ ਸਮਾਨ ਦਾਜ ਦੂਜ ਖਾ ਲਿਆ।
ਤੇ ਦਿਓਰ ਜੇਠ ਤੇਰੇ?
ਸਾਡਾ ਸਾਰਾ ਦਾਜ ਸੀ। ਉਹਨਾਂ ਕੋਲ ਕੀ ਰਹਿਣ ਨੂੰ ਜਗ੍ਹਾ ਸੀ।
ਅੱਛਾ, ਉਹਦੇ ਚੋਂ ਵੀ ਸੰਦ ਉਹਦੇ ਚੋਂ ਵੀ ਨਹੀਂ,
ਇਹ ਇੱਥੇ ਹੀ ਰਹਿੰਦਾ ਸੀ। ਤਾਂ ਮੇਰੇ ਨਾਲ ਰਹਿਣਾ ਤੂੰ, ਮੇਰੇ ਨਾਲ ਰਹਿਣਾ, ਉਹਨਾਂ ਰਹਿਣਾ।
ਉਹਦੇ ਚੋਂ ਵੀ ਹਿੱਸਾ ਨਹੀਂ ਦਿੱਤਾ ਸਹੁਰੇ ਨੇ?
ਗੂਬ ਨਹੀਂ ਦਿੱਤਾ, ਕੁਛ ਵੀ ਨਹੀਂ ਦਿੱਤਾ। ਸਗੋਂ ਤਵੇ ਤੁਵੇ ਰੱਖ ਲੈ, ਰੁੱਸ ਰੁੱਸ ਕੇ ਚਲੇ ਜਾਂਦੇ। ਸਗੋਂ ਸਮਾਨ ਰੱਖ ਲੈਂਦੀਆਂ ਸੱਸਾਂ, ਕਦੀ ਤਵਾ ਰੱਖ ਲਿਆ, ਕਦੀ ਗੋਲ।
ਅੱਛਾ,
ਅਸੀਂ ਪੁਲਿਸ ਕੋਲ ਕਹਿੰਦੇ ਜਾ ਪੁਲਿਸ ਕੋਲੋਂ ਲੈ, ਉਹ ਹੱਸਣ ਲੱਗ ਪਏ।
ਹੂੰ
ਕਹਿੰਦੀ ਪੁ- ਜਿਨ੍ਹਾਂ ਦੀਆਂ ਧੀਆਂ ਦੁਖੀ ਉਹਨਾਂ ਪੁਲਿਸ ਕੋਲ ਹੀ ਫਿਰ ਜਾਣਾ। ਜਿਨ੍ਹਾਂ ਦੀਆਂ ਧੀਆਂ, ਜਿਨ੍ਹਾਂ ਜੰਮੀਆਂ ਨੇ, ਉਹਨਾਂ ਬੜੀਆਂ ਲਾਡਲੀਆਂ ਹੁੰਦੀਆਂ, ਪੁੱਤਰਾਂ ਤੋਂ ਜ਼ਿਆਦਾ ਲਾਡੀਆਂ ਹੁੰਦੀਆਂ।
ਬਿਲਕੁਲ ਮਾਂ, ਕੁੜੀ ਧੀਆਂ ਤਾਂ ਜ਼ਿਆਦਾ ਲਾਡਲੀਆਂ ਆ।
ਐ ਧੀ ਦੀ ਕੋਈ ਗਾਲ ਗਾਲ ਨਹੀਂ ਸੁਣਦਾ।
ਮੇਰੀ ਧੀ ਆ, ਮੇਰੀ ਧੀ ਨਾਲ ਆਈ ਆ ਇੱਥੇ, ਤੈਨੂੰ ਮਿਲਾਉਣਾ ਮੈਂ।
ਅੱਛਾ, ਆ ਧੀ ਦੀ ਕੋਈ ਗਾਲ ਨਹੀਂ ਸੁਣਦਾ, ਕੋਈ ਗਾਲ ਜਾਨ ਦੇ ਦਿੰਦੇ ਲੋਕੀ ਲੜ ਲੜ ਕੇ।
ਨਹੀਂ ਸੁਣਦਾ ਮਾਂ,
ਦਿਓਰ ਜੇਠ ਵੀ ਗੱਲ ਇੱਥੇ ਤੇ ਲੋਕੀ ਕੱਢ ਲੈਂਦੇ, ਕੱਢੀ ਜਾਓ।
ਨਹੀਂ ਨਹੀਂ, ਸਾਡੀ ਮਾਂ ਨੂੰ ਕੌਣ ਗਾਲ ਕੱਢੂਗਾ ਏਦਾਂ?
ਹੁਣ ਆ ਆ ਕੋਈ ਨਹੀਂ, ਸਾਨੂੰ ਨਹੀਂ ਕੱਢਦੇ। ਜਿਹੜਾ ਵੀ ਕੋਈ ਕਿਸੇ ਦਾ ਕਰਦਾ, ਉਹਦੇ ਨਾਲ ਕਰਦਾ, ਸਾਡੇ ਨਾਲ ਨਹੀਂ ਕਰਦਾ।
ਸਹੀ ਗੱਲ ਆ, ਸਹੀ ਗੱਲ ਆ ਮਾਂ।
ਸਮਝ ਲੱਗੀ ਨਾ? ਰੱਬ ਨੂੰ ਮੰਨਣ ਵਾਲੇ ਨੂੰ ਕੋਈ ਚੀਜ਼ ਦੀ ਕਮੀ ਨਹੀਂ ਹੁੰਦੀ। ਗੱਲ ਕਿਤੇ ਝਗੜਾ ਨਹੀਂ।
ਹਾਂ।
ਬਿਲਕੁਲ ਸਹੀ ਗੱਲ ਆ ਮਾਂ ਤੇਰੀ। ਆਹ ਦੇਖ ਬੇਬੇ, ਇਹ ਮੇਰੀ ਭੈਣ ਆ ਸਤਵੀਰ ਕੌਰ, ਇਹ ਮੇਰੀ ਭੈਣ ਆ, ਇਹ ਮੇਰੀ ਬੇਟੀ ਆ, ਇਹਦਾ ਨਾਮ ਭਵਨਜੋਤ ਕੌਰ ਆ।
ਆ ਜਾਓ, ਆ ਜਾਓ, ਸਤਿ ਸ੍ਰੀ ਅਕਾਲ ਜੀ। ਹਾਂਜੀ, ਕਹਿੰਦਾ ਮੇਰੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ। ਠੀਕ ਹੋ? ਹਾਂਜੀ, ਠੀਕ ਆ ਜੀ, ਠੀਕ ਆ ਜੀ। ਹਾਂਜੀ, ਬਹਿ ਜਾਓ, ਬਹਿ ਜਾਓ ਸਾਹਮਣੇ ਬਹਿ ਜਾਓ, ਬਹਿ ਕੇ ਬਹਿ ਜਾਓ। ਹਾਂਜੀ, ਬਹਿ ਜਾਓ ਉੱਥੇ। ਉਹ ਕੰਬਲ ਵਿਛਾ ਲਓ।
ਕੋਈ ਗੱਲ ਨਹੀਂ, ਆਈ ਠੀਕ ਆ।
ਮਿ- ਮਿੱਟੀ ਤੇ ਨਹੀਂ ਇੱਥੇ। ਮੈਂ ਕਿਹਾ ਮਿੱਟੀ ਨਹੀਂ ਹੈਗੀ, ਸਾਫ ਹੀ ਹੈ।
ਕੋਈ ਨਾ ਬੇਬੇ, ਕੋਈ ਨਾ, ਦੇਖ ਅਸੀਂ ਤੈਨੂੰ ਲੈਣ ਆਏ ਆ ਮਾਂ ਤੇਰੀ ਸੇਵਾ ਵਾਸਤੇ।
ਹਾਂ, ਮਿੱਟੀ ਦਾ। ਨਹੀਂ, ਮੈਂ ਨਹੀਂ ਜਾਣਾ।
ਅਸੀਂ ਚਾਹੁੰਦੇ ਆ ਸਾਡੀ ਮਾਂ ਸੜਕਾਂ ਤੇ ਨਾ ਰੁਲੇ।
ਨਹੀਂ, ਮੈਂ ਨਹੀਂ ਜਾਣਾ, ਮੈਂ ਅਜੇ ਇੱਥੇ ਹੀ ਰਹਿਣਾ।
ਚੱਲ ਗੇੜਾ ਕੱਢ ਕੇ ਮੁੜੇ ਆਈ।
ਨਹੀਂ ਮਾਂ, ਮੁੜ ਆਇਓ ਗੇੜਾ ਕਰ, ਇੱਕ ਵਾਰੀ ਦੇਖ ਆ ਜਾ ਕੇ, ਜੇ ਵਧੀਆ ਜੇ ਵਧੀਆ ਨਾ ਲੱਗੂਗਾ ਫੇਰ ਆ ਜੀ।
ਨਹੀਂ ਜਦ ਨਹੀਂ, ਮੇਰਾ ਸਾਰਾ ਸਮਾਨ ਪਿਆ, ਮੈਂ ਨਹੀਂ ਜਾਣਾ। ਮੈਂ ਅਜੇ ਨਹੀਂ, ਮੈਂ ਨਹੀਂ ਜਾਣਾ। ਜਦ ਮੇਰਾ ਮੁੰਡਾ ਆਏਗਾ ਸਾਡੇ ਕੋਲ ਆ, ਸਾਨੂੰ ਪਤਾ ਲੱਗੇਗਾ ਇੱਥੇ ਰਹਿੰਦੇ ਰਹਿੰਦੇ, ਫੇਰ ਅਸੀਂ ਅਸੀਂ ਸਾਰੀ ਉਮਰ ਜਾਣਾ ਹੀ ਜਾਣਾ।
ਨਹੀਂ ਮਾਂ, ਆ ਦੇਖ, ਇੱਕ ਮਿੰਟ ਮੈਂ ਦੇਖੀ, ਦੇਖ ਮਾਂ ਕਿਵੇਂ ਜਟਾਵਾਂ ਦਾ ਗੁੱਛਾ ਕਿੱਡਾ ਬਣਿਆ ਪਿਆ।
ਉਹ ਕੋਈ ਗੱਲ ਨਹੀਂ ਹੈ, ਕੱਟ ਲੈਵਾਂਗੇ। ਉਹ ਐ ਕਟੋ ਜਾਂਦੇ ਉਹ ਫਿਰ ਨਹੀਂ, ਪਾਣੀ ਪੂਣੀ ਚੰਗੀ।
ਨਹੀਂ ਉੱਠ ਖੜ ਦਰਸ਼ਨਾ, ਇਹਦਾ ਨਾਂ ਦਰਸ਼ਨਾ, ਦਰਸ਼ੋ ਆ ਕੁੜੀ ਦਾ ਨਾਂ।
ਹਾਂਜੀ, ਆ
ਚੱਲ ਉੱਠ ਖੜ ਮਾਂ, ਖੜੇ ਤਾਂ
ਗੇੜਾ ਤਾਂ ਦੇ ਲੈ ਸਾਡੇ ਨਾਲ।
ਨਹੀਂ ਨਹੀਂ, ਮੈਂ ਨਹੀਂ ਜਾਣਾ।
ਖੜੀ ਤਾਂ ਹੋ, ਓ ਖੜੀ ਤਾਂ ਹੋ ਮਾਂ, ਓਏ ਉੱਠ ਮਾਂ ਉੱਠ।
ਨਹੀਂ, ਮੇਰਾ ਤਾਂ ਸਮਾਨ ਪਿਆ ਹੈ। ਹਾਂ, ਨਹੀਂ, ਮੈਂ ਨਹੀਂ ਜਾਣਾ।
ਓਏ ਐਵੇਂ ਨਹੀਂ ਜਿੱਦ ਕਰੀਦੀ ਹੁੰਦੀ ਬੇਬੇ।
ਨਹੀਂ, ਤੇ ਗੇੜਾ ਕੱਢ ਕੇ ਮੈਂ ਜਾਣਾ ਹੀ ਨਹੀਂ ਹੈ। ਕੀ ਗੱਲ, ਮੇਰਾ ਉੱਥੇ ਗਠੜੀ ਪਈ, ਕੱਪੜੇ ਪਏ ਆ।
ਚੱਲ ਮਾਂ ਗਠੜੀ ਕੋਲ ਚੱਲ।
ਉਹ ਕੀ ਗੱਲ, ਕਿਸੇ ਨੇ ਕਿਹਾ ਨਾ, ਇਹ ਕੀ ਗੱਲ ਆ?
ਨਹੀਂ ਨਹੀਂ, ਕਿਸੇ ਨੇ ਨਹੀਂ ਕਿਹਾ।
ਫੇਰ ਫੇਰ ਕਰ।
ਮੈਂ ਆਪਦੀ ਮਾਂ ਨੂੰ ਮੈਂ ਆਪਦੀ ਮਾਂ ਨੂੰ ਰੋਲ ਆ, ਉਹਨੂੰ ਵੀ ਲੈ ਚੱਲਦੇ, ਉਹਨੂੰ ਵੀ ਲੈ ਚੱਲਦੇ ਆ, ਉਹਨੂੰ ਵੀ ਲੈ ਚੱਲਦੇ ਆ ਮਾਂ,
ਉਹ ਹੈ ਕਿ ਜਨਾਨੀ ਮੇਰੇ ਨਾਲ ਬੈਠੀ। ਹਾਂ, ਉਹ ਜਨਾਨੀ ਇੱਕ ਮੇਰੇ ਨਾਲ ਉੱਥੇ ਬੈਠੀ।
ਉਹਨੂੰ ਵੀ ਲੈ ਚੱਲਦੇ ਆ ਮਾਂ। ਹੋਰ ਗੱਡੀ
ਹਾਂ,
ਦੇਖ
ਸਾਰੀ ਮੇਰੀ ਉੱਥੇ ਗਠੜੀ ਪਈ, ਰੋਟੀ ਉੱਥੇ ਪਈ ਐ ਤੇ ਪੈਸੇ ਪੂਸੇ ਹੈ।
ਲੈ ਲੈਨੇ ਮਾਂ, ਗਠੜੀ ਵੀ ਲੈ ਲੈਨੇ ਮਾਂ। ਗਠੜੀ 'ਚ ਪੈਸੇ ਹੈਗੇ ਆ? ਗਠੜੀ 'ਚ ਪੈਸੇ ਆ?
ਹਾਂ, ਇਹਦੇ ਚ ਪੈਸੇ
ਇਹਦੇ 'ਚ ਪੈਸੇ ਆ ਤਾਂ ਲੈ ਲੈ ਫਿਰ ਤੂੰ।
ਤੇ ਫਿਰ ਕਾਹਦੇ ਤੇ ਲੈ ਕੇ ਚੱਲੇ? ਹਾਂ
ਆ ਮੇਰੀ ਮਾਂ ਮਾਂ ਤੂੰ ਦਰਸ਼ਨ ਐ ਨਹੀਂ ਕਰਨਾ।
ਹਾਂ, ਕਹਿੰਦੇ ਗੇੜਾ ਕੱਢ ਕੇ ਆ ਜਾਏ ਤੇ ਕਾਹਦੇ ਤੇ ਲੈ ਕੇ ਜਾਣਾ?
ਹਾਂ ਗੇੜਾ ਤੇ ਗੱਡੀ 'ਚ ਜਾਣਾ, ਉਹ ਖੜੀ ਗੱਡੀ ਆਪਣੀ।
ਉਹ ਕੀ ਗੱਲ?
ਮੇਰੀ ਮਾਂ ਨਹੀਂ ਤੂੰ ਆ ਬੇਬੇ?
ਨਹੀਂ, ਮੈਂ ਨਹੀਂ ਜਾਣਾ। ਨਹੀਂ, ਤੁਸੀਂ ਪੈਸੇ ਲੈ ਜਾ, ਮੈਂ ਨਹੀਂ ਜਾਣਾ, ਏਦਾਂ ਨਹੀਂ ਜਾਣਾ।
ਨਾ ਨਾ ਮੇਰੀ ਬੇਬੇ ਨਾ।
ਨਹੀਂ ਨਹੀਂ, ਮੇਰਾ ਸਾਰੇ ਸੂਟ ਪਏ ਉੱਥੇ।
ਕਿੰਨੇ ਸੂਟ ਆ ਨੀ ਤੇਰੇ?
ਹਾਂ, ਜਿੰਨੇ ਮਰਜ਼ੀ ਹੋਣ।
ਤੈਨੂੰ ਮੈਂ ਨਵੇਂ ਸੂਟ ਲੈ ਦੂੰ ਵਧੀਆ ਪਾਪਲੀਨ ਦੇ, ਟੈਰੀਕੌਟ ਦੇ।
ਨਹੀਂ ਨਹੀਂ ਨਹੀਂ, ਮੈਂ ਨਹੀਂ ਜਾਣਾ।
ਲੈ ਤੈਨੂੰ ਸੂਟ ਮੈਂ ਲੈ ਕੇ ਦਊਂ ਵਧੀਆ ਕਢਾਈ ਵਾਲੇ।
ਤੇ ਕਿੱਥੇ ਲੈ ਕੇ ਜਾਣਾ? ਲੈ ਦੇਖੋ, ਕਿਹੜੀ ਗੱਲ ਤੂੰ? ਹਾਂਜੀ, ਤੇ ਕਿਸੇ ਨੇ ਕਿਹਾ ਹੋਣਾ ਕਿਉਂ ਆ ਫੇਰ ਕੀ?
ਮੇਰੀ ਕਿਸੇ ਨੇ ਨਹੀਂ ਕਿਹਾ ਮਾਂ, ਅਸੀਂ ਤਾਂ ਆਪ ਹੀ ਲੈਣ ਆਏ ਆ। ਅਸੀਂ ਕਿ ਸਾਡੀ ਮਾਂ ਵਾ, ਅਸੀਂ ਆਪਦੀ ਮਾਂ ਰੋਲਣ ਨਹੀਂ ਦੇਣੀ।
ਉਹ ਦੇਵਾ ਮੇਰਾ ਝੋਲਾ
ਦੇਖੋ ਜੀ ਮਾਂ ਦੀ ਕੀ ਹਾਲਤ ਆ, ਦੇਖੋ ਕਿਵੇਂ।
ਲੈ, ਮੇਰੀ ਸਾਰੀ ਉੱਥੇ ਗਠੜੀ ਪਈ ਨਾ ਕੋਈ ਗੱਲ।
ਓ waheguru ਸੱਚਾ ਪਾਤਸ਼ਾਹ।
ਇੱਧਰ ਆ ਜਾ।
ਉਹ ਕੋਈ ਨਹੀਂ, ਇੱਥੇ ਠੀਕ ਆ, ਮੈਂ ਉੱਥੇ ਕੰਬਲ ਫੜਾ ਦੇ ਪੈਸੇ।
ਨਹੀਂ ਬੇਬੇ, ਗੱਦੀ ਤੇ ਬਹਿ ਜਾ। ਨਹੀਂ ਗੱਦੇ ਤੇ ਬਹਿ ਜਾ ਥੋੜਾ ਦਰਸ਼ੋ।
ਉੱਥੇ ਮੇਰੇ ਭਾਂਡੇ ਪਏ ਆ, ਉੱਥੇ ਸੋਨੇ ਦਾ ਸਮਾਨ ਪਿਆ, ਨਾ ਕੋਈ ਗੱਲ ਨਾ ਬਾਤ।
ਉਹ ਲੈ ਲੈਨੇ ਆ, ਲੈ ਲੈਨੇ ਆ। ਚੱਲ ਕੋਈ ਨਾ, ਬਹਿ ਜਾ। ਨਹੀਂ ਦਰਸ਼ਨਾ।
ਤੇ ਕੰਬਲ ਤੇ ਜ਼ਰੂਰੀ ਲੈਣਾ।
ਉਹ ਤੇ ਢੋਲ ਲਾ ਕੇ ਬਹਿ ਜਾਓ, ਢੋਲ ਲਾ ਕੇ।
ਨਹੀਂ, ਢੋਲ ਲਾ ਕੇ ਨਹੀਂ ਲੈਣਾ।
ਹਾਂਜੀ ਭੈਣੇ, ਤੁਸੀਂ ਵੀਡੀਓ ਭੇਜੀ ਸਾਨੂੰ, ਸ਼ੁਕਰੀਆ ਭੈਣੇ ਬਹੁਤ ਬਹੁਤ। ਤੁਹਾਡਾ ਕੀ ਨਾਮ ਭੈਣੇ?
ਮੈਂ ਇਕਬਾਲ ਕੌਰ।
ਇਕਬਾਲ ਕੌਰ। ਇਕਬਾਲ ਕੌਰ, ਬਹੁਤ ਬਹੁਤ ਸ਼ੁਕਰੀਆ ਤੇਰਾ। ਤੁਹਾਡੀ ਬਖਸ਼ੀ ਸੇਵਾ ਅੱਜ ਅਸੀਂ ਲੈ ਕੇ ਚੱਲੇ ਹਾਂ। ਪਹਿਲਾਂ ਵੀ ਮਾਤਾ ਬਾਰੇ ਸਾਨੂੰ ਕਾਫੀ ਲੋਕਾਂ ਨੇ ਦੱਸਿਆ ਸੀ ਹਾਂ, ਤੇ ਪਰ ਅੱਜ ਸਾਡੇ ਭਾਗਾਂ 'ਚ ਸੇਵਾ ਲਿਖੀ ਸੀ ਮਾਂ ਦੀ, ਅਸੀਂ ਲੈ ਕੇ ਚੱਲੇ ਹਾਂ।
ਹਾਂਜੀ, ਮੈਂ ਹੀ ਫੋਨ ਦੋ ਤਿੰਨ ਵਾਰੀ ਇਹਨਾਂ ਨੂੰ ਕੀਤਾ ਸੀ ਵੀਰ ਜੀ ਨੂੰ।
ਤੇ ਉਹ ਮਾਂ ਦੇਖਦੇ ਹੀ ਹੋ ਤੁਸੀਂ ਵਿਚਾਰੀ।
ਮੈਂ ਉੱਥੇ ਹੀ ਖੜੀ ਸੀਗੀ ਬਾਹਰ ਮੰਦਰ ਦੇ, ਮੈਂ ਇਹਨੂੰ ਉਡੀਕ ਰਹੀ ਸੀ ਇਹਨਾਂ ਨੂੰ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲੇ ਗਏ।
ਪਤਾ ਨਹੀਂ ਕਿਹੜੇ ਕਰਮਾਂ ਦੀ ਸਾਂਝ ਆ ਸਾਡੀ ਤੇ ਉਹਦੀ, ਜਿਹੜੀ ਅੱਜ ਇਹ ਮਾਂ ਸਾਡੇ ਨਾਲ ਚੱਲੀ ਆ। ਦਸ ਸਾਲ ਹੋ ਗਏ ਲੋਕ ਦੱਸਦੇ ਆ ਵੀ ਇੱਥੇ ਹੀ ਰਹਿੰਦੀ ਆ ਸੜਕ ਤੇ ਹੀ, ਹਨਾ।
ਮੈਨੂੰ ਵੀ ਕਾਫੀ ਦੇਰ ਹੋ ਗਈ।
ਪਹਿਲਾਂ ਉਹ ਮੰਦਿਰ ਮੂਹਰੇ ਰਹਿੰਦੇ ਸੀ ਕਹਿੰਦੇ ਗੀਤਾ ਮਾਤਾ ਦੇ, ਹੁਣ ਇੱਥੇ ਤਿੰਨ ਚਾਰ ਸਾਲਾਂ ਤੋਂ ਹੋ ਗਏ।
ਤੇ ਕਹਿੰਦੇ ਮੇਰੇ ਬਸਤੀ ਦਾਨਸ਼ਮੰਦ ਦਾ ਆਪਣਾ ਘਰ ਸੀ, ਅਸੀਂ ਥੋੜ੍ਹੀ ਦੇਰ ਇੱਦਾਂ ਹੀ ਕਿਰਾਇਆ ਕਰੂਇਆ 'ਤੇ ਰਹਿੰਦੇ ਰਹੇ। ਹੁਣ ਮੈਂ ਫਿਰ ਅਸੀਂ ਪਲਾਟਾਂ 'ਚ ਰਹਿੰਦੇ ਰਹੇ, ਹੁਣ ਮੈਂ ਕਾਫੀ ਸਾਲ ਤੋਂ ਇੱਥੇ ਰਹਿੰਦੀ ਹਾਂ। ਤੇ ਮੈਂ ਬਸ ਉਹਨਾਂ ਨਾਲ ਇੰਨੀ ਕੁ ਗੱਲ ਕਰਕੇ ਚਲੇ ਗਈ। ਫਿਰ ਮੈਂ ਉਸ ਤੋਂ ਬਾਅਦ ਤੁਹਾਨੂੰ ਵੀਡੀਓ ਪਾਈ ਆ।
ਬਸ ਇੰਨਾ ਕੀ ਦੱਸਦੇ, ਹੋਰ ਤਾਂ ਨਹੀਂ ਕੋਈ ਦੱਸਿਆ ਖਾਸ?
ਨਹੀਂ, ਹੋ ਨਹੀਂ ਉੱਦਾਂ ਕਹਿੰਦੇ ਮੇਰੇ ਬੱਚੇ ਹੈਗੇ ਆ, ਤੇ ਮੈਂ ਕਿਹਾ ਵੀ ਬੇਟੀਆਂ ਵੀ ਤਾਂ ਪੁੱਛਦੀਆਂ ਆ, ਕਹਿੰਦੇ ਨਹੀਂ, ਅਸੀਂ ਧੀ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ।
ਪਾਣੀ ਵੀ ਨਹੀਂ ਪੀਂਦੇ ਆ।
ਹਾਂਜੀ, ਇੱਦਾਂ ਮੈਨੂੰ ਕਿਹਾ ਇਹਨਾਂ ਨੇ।
ਦੇਖੋ ਮਾਤਾ ਨੇ ਕਿੱਡੀ ਵੱਡੀ ਗੱਲ ਕਹੀ ਅੱਜ। ਹੁਣ ਤਾਂ ਮੈਂ ਭੁੱਲ ਗਿਆ ਬੇਟੀ ਬਾਰੇ ਗੱਲ ਕਰਨੀ। ਜਿਹੜੀ ਭੈਣ ਉਹਨਾਂ ਨੇ ਸਾਨੂੰ ਵੀਡੀਓ ਭੇਜੀ ਸੀ ਨਾ, ਉਹਦੇ 'ਚ ਪੁੱਛਿਆ ਇਹਨਾਂ ਨੇ ਵੀ ਤੁਹਾਡੇ ਬੱਚੇ ਕਿੰਨੇ ਹੋ ਗਏ? ਦੋ ਬੇਟੀਆਂ ਵਾ, ਇੱਕ ਬੇਟਾ ਵਾ। ਵੀ ਬੇਟਾ ਤਾਂ ਬਰਖਲਾਫ ਹੋ ਕੇ ਉਹਨੇ ਵਿਆਹ ਕਰਾ ਲਿਆ, ਉਹ ਤਾਂ ਮੇਰੇ ਨਾਲ ਵਰਤਦਾ ਨਹੀਂ। ਭੈਣ ਨੇ ਉਹਨੂੰ ਕਿਹਾ ਵੀ ਤੂੰ ਬੇਟੀਆਂ ਕੋਲੇ ਕਿਉਂ ਨਹੀਂ ਜਾਂਦੀ? ਕਹਿੰਦੇ ਬੇਟੀਆਂ ਕੋਲੇ ਤਾਂ ਅਸੀਂ ਜਾ ਹੀ ਨਹੀਂ ਸਕਦੇ, ਅਸੀਂ ਬੇਟੀਆਂ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ। ਮੇਰੀ ਮਾਂ ਨੇ ਕਹਿੰਦੀ ਮੇਰੇ ਘਰ ਦਾ ਕਿਤੇ ਰੋਟੀ ਨਹੀਂ ਖਾਧੀ ਸੀ ਆ ਕੇ, ਵੀ ਮੇਰੀ ਮਾਂ ਜਦੋਂ ਮੇਰੇ ਘਰੇ ਨਹੀਂ ਆ ਕੇ ਰਹੀ ਕਦੇ, ਮੈਂ ਆਪਦੀ ਧੀ ਦੇ ਘਰੇ ਜਾ ਕੇ ਕਿਵੇਂ ਬਹਿ ਜਾਵਾਂ? ਮਤਲਬ ਐਸੇ ਅਸੂਲਾਂ ਵਾਲੇ ਲੋਕ ਅੱਜ ਰੁਲਦੇ ਨੇ, ਐਸੇ ਚੰਗੀਆਂ ਰੂਹਾਂ ਜੈਸੀ ਮਾਤਾ ਦਰਸ਼ਨਾ ਕੌਰ ਆ, ਉਹ ਅੱਜ ਫੁੱਟਪਾਥਾਂ ਤੇ ਸੌਂਦੇ ਨੇ। ਪਰ ਅਸੀਂ waheguru ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਿਓ ਵੀ ਅਸੀਂ ਇਸ ਮਾਂ ਦੀ ਸੇਵਾ ਕਰ ਸਕੀਏ। ਜੋ ਪਿਛਲੇ ਦਸ ਸਾਲਾਂ ਤੋਂ ਇਸ ਮਾਂ ਨੇ ਦੁੱਖ ਭੋਗਿਆ, ਤਕਲੀਫ ਭੋਗੀ ਆ, ਉਹਨੂੰ ਅਸੀਂ ਤਿਣਕਾ ਮਾਤਰ ਵੀ ਘਟਾ ਸਕੀਏ। ਤੇ ਬਹੁਤ ਬਹੁਤ ਧੰਨਵਾਦ ਇਕਬਾਲ ਕੌਰ ਭੈਣ ਦਾ, ਜਿਹਨੇ ਉਸ ਵੱਲੀ ਨਿਗਾਹ ਨਾਲ ਉਸ ਮਾਂ ਵੱਲ ਦੇਖਿਆ, ਸਾਨੂੰ ਵੀਡੀਓ ਬਣਾ ਕੇ ਭੇਜੀ ਤਾਂ ਸਾਨੂੰ ਪਤਾ ਲੱਗਿਆ। ਤੇ ਧੰਨਵਾਦ ਸਾਡੀ ਟੀਮ ਦਾ ਸਾਰੀ ਦਾ, ਇਹ ਜਲੰਧਰ ਵਾਲੀ ਸਾਡੀ ਟੀਮ ਖੜੀ ਹੈ ਸਾਰੀ, ਤੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਹਮੇਸ਼ਾ ਸਾਡੇ ਨਾਲ ਖੜਦੇ ਨੇ। ਸਾਡੇ ਪਰਿਵਾਰ ਦੇ, ਸਾਡੀ ਟੀਮ ਦੇ ਮੈਂਬਰ ਜਿਹੜੇ ਸਾਡੇ ਨਾਲ ਸੇਵਾਵਾਂ ਕਰਾਉਂਦੇ ਨੇ, ਉਹ ਸਦਾ ਹੀ ਚੜ੍ਹਦੀ ਕਲਾ 'ਚ ਰਹਿਣ, ਖੁਸ਼ ਰਹਿਣ, ਤੰਦਰੁਸਤ ਰਹਿਣ। ਇਹੀ waheguru ਅੱਗੇ ਅਸੀਂ ਅਰਦਾਸ ਕਰਦੇ ਹਾਂ। Waheguru ਜੀ ਕਾ ਖਾਲਸਾ, waheguru ਜੀ ਕੀ।